ਤੁਸੀਂ NSA ਲਾਓ, ਤੁਸੀਂ UAPA ਲਾਓ, ਭਾਈ amritpal singh ਦਾ ਕੋਈ IT cell ਨਹੀਂ, ਕੋਈ ਕੁਝ ਨਹੀਂ। ਆਮ ਲੋਕ ਹੀ ਸੋਸ਼ਲ ਮੀਡੀਆ ਉੱਪਰ ਕੀ ਇਹੋ ਜਿਹੀਆਂ ਰੈਲੀਆਂ ਵਿੱਚ ਭਾਈ amritpal singh ਨੂੰ ਡਿਫੈਂਡ ਕਰਨ ਪਹੁੰਚ ਜਾਂਦੇ ਨੇ। ਬੜੀ ਵੱਡੀ ਗੱਲ ਹੈ ਵੀ ਭਾਈ amritpal singh ਪਾਰਟੀ ਦੇ ਪ੍ਰਧਾਨ ਜੇਲ੍ਹ 'ਚ ਨੇ, ਸਾਥੀਆਂ ਜਿਹੜੇ ਬਾਹਰ ਨੇ ਉਹਨਾਂ ਨੇ ਪਾਰਟੀ ਬਣਾਈ ਹੈ ਤੇ ਰੌਲਾ ਗੁੱਲਾ CM house ਤੱਕ ਪਹੁੰਚ ਗਿਆ। ਮੈਂ ਤਾਂ ਨਹੀਂ ਸਮਝਦਾ ਕੋਈ ਪਾਰਟੀ ਹੋਰ ਬਣੀ ਹੋਵੇ ਤੇ ਇੰਨੀ ਜ਼ਿਆਦਾ ਤਲਖੀ ਹੋਈ ਹੋਵੇ। ਇਹ ਜਿਹੜੇ ਤਿੱਖੇ ਬਿਆਨ ਹੀ ਦੱਸਦੇ ਨੇ ਵੀ ਇਸ ਪਾਰਟੀ ਨੇ ਬੜੀ ਚੜ੍ਹ ਤੱਕ ਜਾਣਾ, ਇੱਕ ਦਿਨ ਸਰਕਾਰ ਵੀ ਬਣਾਉਣੀ ਹੈ।
ਪਰ ਇੱਕ ਵਕੀਲ ਦੇ ਤੌਰ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੋ, ਯੂਆਪਾ ਕੀ ਯੂਆਪਾ ਲੱਗਣ ਤੋਂ ਬਾਅਦ ਇਹ ਸੰਭਵ ਆ ਵੀ ਉਹਨਾਂ ਦੇ ਬਾਹਰ ਆਉਣ ਦੇ ਚਾਂਸ ਹੋਰ ਘੱਟ ਜਾਂਦੇ ਨੇ? ਪਹਿਲਾਂ ਨਾ ਕਹਿੰਦੇ ਸਿੰਪਥੀ ਦਾ ਜਿਹੜਾ ਆ ਵੋਟ ਬੈਂਕ ਜਿਹੜਾ ਹਾਸਲ ਕਰਕੇ ਭਾਈ ਅੰਮ੍ਰਿਤਪਾਲ ਕਹਿੰਦੇ ਵੀ ਸੰਸਦ ਬਣ ਗਏ, ਵੀ ਉਹਨਾਂ ਦੇ ਉੱਤੇ ਜੀ NSA ਲੱਗੀ, ਉਹ ਸੰਸਦ ਬਣ ਗਏ। ਕਹਿੰਦੇ ਹੁਣ ਇੱਕ ਨਵੇਂ ਕੇਸ ਦੇ ਵਿੱਚ ਫਸ ਗਏ ਨੇ, ਗੁਰਪ੍ਰੀਤ ਸਿੰਘ ਹਰੀਨੌ ਵਾਲੇ ਕੇਸ ਦੇ ਵਿੱਚ ਉਹਨਾਂ ਤੇ ਯੂਆਪਾ ਲੱਗਦੀ ਹੈ। ਕਹਿੰਦੇ ਨਿਕਲਣ ਦੇ ਚਾਂਸ ਤਾਂ ਬੜੇ ਘੱਟ ਨੇ। ਜਿਸ ਬੰਦੇ ਨੂੰ ਅਗਵਾਈ ਸੌਂਪੀ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਤੇ ਇੱਥੇ ਹੁਣ ਕਮੇਟੀ ਬਣ ਗਈ ਆ। ਪਰ ਇੱਕ ਉਹਨਾਂ ਪਾਰਟੀਆਂ ਨਾਲ ਟੱਕਰ ਲੈਣੀ, ਸਥਾਪਿਤ ਹੋਈਆਂ ਧਿਰਾਂ ਦੇ ਨਾਲ ਟੱਕਰ ਲੈਣੀ, ਇਹ ਕਿਵੇਂ ਪੋਸੀਬਲ ਹੋਊਗਾ? ਕਿਤੇ ਇਹ ਤਾਂ ਨਹੀਂ ਹੋਊਗਾ ਜਿਹੜਾ ਸਵਾਲ ਇੱਕ ਵੱਡਾ ਆ ਵੀ ਪੁਰਾਣੇ ਅਕਾਲੀ ਦਲਾਂ ਵਾਂਗ ਇਹ ਵੀ ਥੋੜ੍ਹੇ ਜਿਹੇ ਸਮੇਂ ਬਾਅਦ ਲੋਕ ਇਹਨੂੰ ਵੀ ਭੁੱਲ ਜਾਣਗੇ? ਤੇ ਦੂਜੀ ਗੱਲ, ਜਿਹੜੇ ਬਾਗੀ ਹੋ ਜਾਂਦੇ ਨੇ ਆਪਣੀ ਪਾਰਟੀ ਤੋਂ, ਟਿਕਟ ਤੋਂ ਨਾਰਾਜ਼ ਹੋ ਜਾਂਦੇ ਨੇ, ਵੀ ਉਹ ਸਾਰੀ ਭਰਤੀ ਇਹਦੇ 'ਚ ਸ਼ੁਰੂ ਹੋ ਜੂਗੀ, ਭਾਵੇਂ ਬੀਬੀ ਜਗੀਰ ਕੌਰ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਤਲਬ ਉਹੀ ਲੋਕ ਤਾਂ ਨਹੀਂ ਆ ਕੇ ਇਹਨੂੰ ਵੀ ਹਾਈਜੈਕ ਕਰ ਲੈਣਗੇ?
ਠੇਡੇ ਤਾਂ ਵੱਜਦੇ ਹੀ ਨਹੀਂ ਹਰੇਕ ਨੂੰ ਜਿਹੜਾ ਘਰੋਂ ਬਾਹਰ ਤੁਰਦਾ। ਜਿਹਨੇ ਤੁਰਨਾ ਹੀ ਨਹੀਂ, ਪਲਾਂਘ ਪੁੱਟਣੀ ਨਹੀਂ, ਘਰੇ ਬੈਠੇ ਰਹਿਣਾ ਕੰਬਲ ਦੀ ਖੇਸੀ ਮਾਰ ਕੇ, ਉਹਨੂੰ ਤਾਂ ਫਿਰ ਕੀ ਹੈ, ਉਹਨੂੰ ਤਾਂ ਕਿਹੜਾ ਕੋਈ ਨੁਕਸਾਨ ਹੈ ਇਸ ਦੇ ਵਿੱਚ। ਇਸ ਪਾਰਟੀ ਦੇ ਵਿੱਚ ਭਾਈ amritpal singh ਦੇ ਨਾਲ ਚਾਹੇ ਜੇਲ੍ਹ 'ਚ ਜਿਹੜੇ ਨੌਜਵਾਨ ਨੇ ਡਿਬਰੂਗੜ੍ਹ, ਚਾਹੇ ਅੰਮ੍ਰਿਤਸਰ 'ਚ ਨੇ, ਚਾਹੇ ਬਾਹਰ ਨੇ, ਉਹ ਸਾਰੇ ਉਹ ਬੰਦੇ ਨੇ ਜਿਹੜੇ ਕੌਮੀ ਕਾਰਜਾਂ ਲਈ ਚੱਲੇ, ਜਿਨ੍ਹਾਂ ਜਨੂੰਨ ਹੈ, ਜਿਨ੍ਹਾਂ ਵਿੱਚ ਜਜ਼ਬਾ ਹੈ ਕਿਸੇ ਤਰੀਕੇ ਦਾ, ਉਹ ਤਾਂ ਚੱਲੇ ਨੇ। ਸਾਡੇ ਕੋਲ ਕਿਸੇ ਨੂੰ ਦੇਣ ਲਈ ਕੋਈ ਪ੍ਰਧਾਨਗੀਆਂ ਨਹੀਂ, ਕੋਈ ਅਹੁਦੇ ਨਹੀਂ, ਕੋਈ ਚੇਅਰਮੈਨੀਆਂ ਨਹੀਂ, ਕੋਈ ਰੇਤੇ ਦੀਆਂ ਖੱਡਾਂ ਨਹੀਂ, ਕੋਈ ਹੋਰ ਚੀਜ਼ ਨਹੀਂ ਇਹੋ ਜਿਹੀ। ਪਰ ਤਾਂ ਵੀ ਲੋਕ ਆਪ ਮੁਹਾਰੇ ਚੱਲਣ ਨੂੰ ਫਿਰਦੇ ਨੇ, ਤਾਂ ਹੀ ਜੁੜਨ ਨੂੰ ਫਿਰਦੇ ਨੇ। ਤਾਂ ਇਹ ਤਾਂ ਦੇਖੋ ਗੁਰੂ ਮਹਾਰਾਜ ਦਾ ਇੱਕ ਵਰਤਾਰਾ ਕਹਿ ਲਓ।
ਫਰਜ਼ ਕਰੋ ਕੱਲ੍ਹ ਨੂੰ ਤੁਹਾਡੀ ਪਾਰਟੀ ਦਾ ਮਾਹੌਲ ਬਣਦਾ ਆ ਪੰਜਾਬ 'ਚ ਕਿ ਹਾਂ ਇਹਨਾਂ ਦੇ ਉਮੀਦਵਾਰ ਜਿੱਤਣ ਦੇ ਹੱਕਦਾਰ ਹੋ ਸਕਦੇ ਨੇ, ਫਿਰ ਦੂਜੀਆਂ ਪਾਰਟੀਆਂ ਵਾਲੇ ਵੀ ਅਪਰੋਚ ਕਰਨਗੇ ਨਾ ਜਿਹੜੇ ਨਾਰਾਜ਼ ਹੋਏ। ਮੈਂ ਇਹ ਕਹਿਣਾ ਚਾਹੁੰਦਾ ਆ, ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਕੀ ਉਹਨਾਂ ਸਾਰਿਆਂ ਦੇ ਲਈ ਫਿਰ ਦਰਵਾਜ਼ੇ ਬਾਕੀ ਪਾਰਟੀਆਂ ਵਾਂਗ ਖੁੱਲ੍ਹ ਜਾਣਗੇ ਕਿ ਜਾਂ ਵਾਕਈ ਜਿਵੇਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਜਾਂ ਉਹਨਾਂ ਸੰਘਰਸ਼ੀ ਲੋਕਾਂ ਦੀ ਗੱਲ ਹੁੰਦੀ ਹੈ ਕਿ ਉਹਨਾਂ ਨੂੰ ਹੀ ਫੋਕਸ ਦੇ ਵਿੱਚ ਰੱਖਿਆ ਜਾਊਗਾ ਨੁਮਾਇੰਦਗੀ ਦੇਣ ਵੇਲੇ?
ਜਿਹੜਾ waris punjab de ਨਾਂ ਹੈ ਨਾ ਜੀ, ਇਹ ਹੈ ਹੀ ਨੌਜਵਾਨੀ ਨਾਲ ਜੁੜਿਆ। ਇਹ ਬਾਈ ਦੀਪ ਸਿੱਧੂ ਦਾ ਚਲਾਇਆ ਹੋਇਆ ਨਾਂ ਹੈ ਕਿਸਾਨੀ ਅੰਦੋਲਨ ਦੇ ਵਿੱਚ। ਫਿਰ ਭਾਈ amritpal singh ਇਸ ਦੇ ਪ੍ਰਧਾਨ ਬਣੇ। ਮੇਰੀ ਭਾਈ amritpal singh ਨੇ ਡਿਊਟੀ ਲਾਈ ਸੀ ਵੀ ਜਿੰਨੇ ਵੀ ਪੰਜਾਬ ਦੇ ਇੰਟੈਲੈਕਚੁਅਲਸ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇ ਤੇ ਆਪਾਂ ਜਿਹੜਾ ਇਹ ਸਾਰਾ ਤਿਆਰ ਕਰੀਏ। ਤਾਂ ਉੱਥੇ ਸਾਰੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਠੀਕ ਹੈ, ਇਹਨਾਂ ਇਹਨਾਂ ਇਸ਼ੂਜ਼ 'ਤੇ ਆਪਣਾ ਕੰਮ ਕਰਨਾ ਹੀ ਹੈ, ਪੰਜਾਬ ਦੇ ਜਿਹੜੇ ਮੇਨ ਇਸ਼ੂਜ਼ ਤਾਂ ਇਹ ਨੇ।
ਇਸ ਤਰੀਕੇ ਨਾਲ ਕੋਈ ਬਿਆਨਬਾਜ਼ੀ ਹਾਲੇ ਤੱਕ ਨਹੀਂ ਆਈ ਕਿ ਪਾਰਟੀ ਦੇ ਵਿੱਚ ਅਸੀਂ ਟਿਕਟਾਂ ਜਿਹੜੀਆਂ ਨੇ ਉਹ ਇਹ ਵੀ ਹੋ ਸਕਦਾ ਕਿ ਗੈਰ ਸਿੱਖ ਨੂੰ ਵੀ ਦੇ ਸਕਦੇ ਆ, ਬੰਦਾ ਕੈਪੇਬਲ ਹੋਵੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ ਗੱਲਬਾਤ ਹੋਈ ਕੋਈ? ਕਿਉਂਕਿ ਹੋ ਸਕਦਾ ਕਿ ਉਹ ਇਹ ਵੀ ਸਵਾਲ ਨੇ ਨਾ, ਇਹ ਵੀ ਬਹੁਤ ਲੋਕ ਕਹਿੰਦੇ ਨੇ, ਕਹਿੰਦੇ ਵੀ ਉਹਨਾਂ ਨਾਲ ਇਕੱਠੇ ਹੋ ਕੇ ਵੀ ਚੱਲਿਆ ਜਾ ਸਕਦਾ ਸੀ। ਉਹ ਵੀ ਕਹਿੰਦੇ ਵੀ ਕਾਫੀ ਮਿਲਦੀ ਜੁਲਦੀ ਜਿਹੜੀ ਗੱਲਬਾਤ ਆ ਉਹ ਕਰਦੇ ਰਹਿੰਦੇ ਨੇ ਹਮੇਸ਼ਾ।
ਅਸੀਂ ਕਿਸੇ ਧਨਾਢ ਬੰਦਿਆਂ ਕੋਲੋਂ, ਵਪਾਰੀਆਂ ਕੋਲੋਂ ਜਾਂ ਕਿਸੇ ਹੋਰ ਕੋਈ ਕਾਲੇ ਧੰਦੇ ਕਰਨ ਵਾਲੇ ਲੋਕਾਂ ਕੋਲੋਂ ਨਹੀਂ ਕੋਈ ਚੀਜ਼ ਲੈ ਕੇ ਚੱਲ ਰਹੇ। ਅਸੀਂ ਸਿਰਫ ਆਵਾਮ ਦੀ, ਲੋਕਾਂ ਦੀ ਸਪੋਰਟ ਨਾਲ, ਚਾਹੇ ਕੋਈ ਤਿਲ ਫੁੱਲ ਜਿੰਨੀ ਮਰਜ਼ੀ ਸੇਵਾ ਪਾ ਦੇ, ਕੋਈ 10, 20, 500, 1000, ਉਸ ਦੇ ਨਾਲ ਪਾਰਟੀ ਖੜ੍ਹੀ ਕਰਨ ਜਾ ਰਹੇ ਹਾਂ। ਇਹੀ ਉਦੋਂ ਬਾਦਲ ਦਲੀਏ, ਇਹੀ ਕਾਂਗਰਸ ਦਾ ਪ੍ਰਧਾਨ, ਇਹੀ ਆਮ ਆਦਮੀ ਪਾਰਟੀ ਇੱਕ ਸੁਰ 'ਚ ਹੋ ਗਏ ਸੀ ਭਾਈ amritpal singh ਦੇ ਖਿਲਾਫ। ਉਸ ਤੋਂ ਬਾਅਦ ਜਦੋਂ NSA ਲਾ ਦਿੱਤੀ, ਫਿਰ ਖਿੰਡ ਗਏ। ਕੁਝ ਕੁ ਜੋ ਉਸ ਤੋਂ ਸਿੰਪਥੀ ਵੋਟ ਲੈਣ ਲੱਗ ਪਏ ਵੀ ਅਸੀਂ ਹੱਕ ਦੇ ਵਿੱਚ ਆ। ਤਾਂ ਦੇਖੋ, ਇਹ ਸਾਰੇ ਜਿਹੜੇ ਹੈਗੇ ਨੇ ਮਗਰਮੱਛ ਦੇ ਜਿਹੜੇ ਅੱਥਰੂ ਨੇ, ਰੋ ਰਹੇ ਨੇ, ਹੋਰ ਇਹਨਾਂ ਦੇ ਪੱਲੇ ਕੱਖ ਨਹੀਂ।
ਇੱਕ ਨਾ ਤਸਵੀਰ ਬਹੁਤ ਵਾਇਰਲ ਹੋ ਰਹੀ ਸੀਗੀ ਬੀਤੇ ਦਿਨੀ, ਉਹ Akali Dal ਵਾਲਿਆਂ ਨੇ ਵੀ ਕੀਤੀ, ਜਿਹਦੇ ਵਿੱਚ ਤੁਹਾਡੀ ਮੁਕਤਸਰ ਰੈਲੀ ਦੀਆਂ ਖਾਲੀ ਕੁਰਸੀਆਂ ਵਿਖਾਈਆਂ ਉਹਨਾਂ ਨੇ। ਤੁਸੀਂ ਉੱਥੇ ਸੀਗੇ, ਤੁਹਾਡਾ ਕੀ ਇਸ ਤੇ ਰਿਐਕਸ਼ਨ ਆ ਵੀ ਤੁਹਾਨੂੰ ਰਿਸਪੌਂਸ ਕਿਹੋ ਜਿਹਾ ਮਿਲਿਆ ਤੇ ਇਹ ਚੀਜ਼ ਜਿਹੜੀ ਆ ਚੱਲ ਰਹੀ ਆ, ਇਹ 'ਚ ਕਿੰਨੀ ਕੁ ਸੱਚਾਈ ਆ? ਬੀਤੇ ਦਿਨੀ ਪੰਜਾਬ ਦੇ ਅੰਦਰ ਇੱਕ ਨਵੇਂ Akali Dal ਦਾ ਜਿਹੜਾ ਆ ਉਹ ਆਗਾਜ਼ ਹੁੰਦਾ ਆ, ਨਵੀਂ ਪਾਰਟੀ ਬਣਦੀ ਆ, ਉਸ ਨੂੰ ਲੈ ਕੇ ਇਸ ਵੇਲੇ ਸਮੁੱਚੇ ਪੰਜਾਬ 'ਚ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ। ਸੀਐਮ ਭਗਵੰਤ ਮਾਨ ਸਾਹਿਬ ਪਹਿਲਾਂ ਵਧਾਈ ਦਿੰਦੇ ਨੇ ਤੇ ਨਾਲ ਹੀ ਇਹ ਬਿਆਨ ਦਿੰਦੇ ਨੇ, ਕਹਿੰਦੇ ਪੰਜਾਬ ਦੀ ਮਿੱਟੀ ਬਹੁਤ ਜ਼ਰਖੇਜ਼ ਆ, ਇੱਥੇ ਕੁਝ ਵੀ ਬੀਜੀਏ ਉਹ ਉੱਗ ਜਾਂਦਾ, ਪਰ ਇੱਥੇ ਨਫ਼ਰਤ ਦੇ ਬੀਜ ਨਹੀਂ ਉੱਗਦੇ। ਸੁਖਬੀਰ ਬਾਦਲ ਉਹਨਾਂ ਦਾ ਬਿਆਨ ਇਹ ਆ, ਕਹਿੰਦੇ ਕੱਲ੍ਹ ਦੇ ਜਵਾਕ ਜਿਹੜੇ ਨੇ ਉਹ ਅੱਜ ਉਸ ਪਾਰਟੀ ਨੂੰ ਚੈਲੰਜ ਕਰਦੇ ਨੇ ਜਿਹਦੀਆਂ ਕੁਰਬਾਨੀਆਂ ਬਹੁਤ ਨੇ। ਸੋ ਤਮਾਮ ਸਵਾਲ ਨੇ, ਇਹ ਪਾਰਟੀ ਕਿਵੇਂ ਸਰਵਾਈਵ ਕਰ ਪਾਊਗੀ, ਕਿਵੇਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਊਗੀ ਤੇ ਪਾਰਟੀ ਦੀਆਂ ਕੀ ਜਿਹੜੀਆਂ ਨੇ ਏਜੰਡੇ ਕੀ ਨੇ, ਇਹਨਾਂ ਸਾਰੀਆਂ ਚੀਜ਼ਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਐਡਵੋਕੇਟ ਇਮਾਨ ਸਿੰਘ ਖਾਰਾ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਲੇ ਨਵੀਂ ਨਵੀਂ ਪਾਰਟੀ ਬਣੀ ਆ ਤੇ ਬਹੁਤ ਤਿੱਖੇ ਨਿਸ਼ਾਨੇ ਜਿਹੜੇ ਨੇ ਉਹ ਆਉਣੇ ਸ਼ੁਰੂ ਵੀ ਹੋ ਗਏ ਨੇ, ਕਿਵੇਂ ਵੇਖ ਰਹੇ ਹੋ? ਸੀਐਮ ਸਾਹਿਬ ਤਾਂ ਕਹਿੰਦੇ ਨਫ਼ਰਤ ਦਾ ਬੀਜ ਨਹੀਂ ਉੱਗਣਾ ਇਸ ਧਰਤੀ ਤੇ।
ਨਹੀਂ, ਦੇਖੋ ਜੀ, ਬੜੀ ਵੱਡੀ ਗੱਲ ਹੈ ਵੀ ਭਾਈ amritpal singh ਪਾਰਟੀ ਦੇ ਪ੍ਰਧਾਨ ਜੇਲ੍ਹ 'ਚ ਨੇ, ਸਾਥੀਆਂ ਜਿਹੜੇ ਬਾਹਰ ਨੇ ਉਹਨਾਂ ਨੇ ਪਾਰਟੀ ਬਣਾਈ ਹੈ ਤੇ ਰੌਲਾ ਗੁੱਲਾ ਸੀਐਮ ਹਾਊਸ ਤੱਕ ਪਹੁੰਚ ਗਿਆ। ਜਿਹੜੇ ਉਸ ਚੀਜ਼ ਦੀ ਚੋਟ ਵੱਜ ਰਹੀ ਹੈ ਉਹ ਬਾਦਲ ਪਿੰਡ ਤੱਕ ਜਾ ਰਹੀ ਹੈ। ਉਦੋਂ ਬਾਅਦ ਗਿੱਦੜਬਾਹਾ ਹੁੰਦਿਆਂ ਹੋਇਆਂ ਕਾਂਗਰਸ ਦੇ ਪ੍ਰਧਾਨ ਕੋਲੋਂ ਤੇ ਭਾਜਪਾ ਤੱਕ, ਦਿੱਲੀ ਤੱਕ ਜਾ ਰਹੀ ਹੈ। ਤਾਂ ਇੱਕ ਲੱਗਦਾ ਵੀ ਦੇਖੋ, ਪਾਰਟੀਆਂ ਉਹ ਆਂਹਦੇ ਨੇ ਨਾ ਜੀ ਵੀ ਬੜੀਆਂ ਪੰਜਾਬ 'ਚ ਬਣਦੀਆਂ ਹੁੰਦੀਆਂ ਨੇ, ਤੇ ਮੈਂ ਤਾਂ ਨਹੀਂ ਸਮਝਦਾ ਕੋਈ ਪਾਰਟੀ ਹੋਰ ਬਣੀ ਹੋਵੇ ਤੇ ਇੰਨੀ ਜ਼ਿਆਦਾ ਤਲਖੀ ਹੋਈ ਹੋਵੇ। ਤੇ ਮਤਲਬ ਇਸ ਪਾਰਟੀ ਨੇ ਬੜਾ ਲੰਮਾ ਚੱਲਣਾ, ਬੜੇ ਦੂਰ ਤੱਕ ਜਾਣਾ ਇਸ ਪਾਰਟੀ ਨੇ। ਬੜਾ ਇਤਿਹਾਸਕ ਪਾਰਟੀ ਬਣਨ ਜਾ ਰਹੀ ਹੈ। ਜਿਹੜੀ ਇੱਕ ਚੀਜ਼ ਹੈ, ਇੱਕ ਚੀਕ ਹੈ, ਉਹ ਸਾਰਿਆਂ 'ਚ ਹੀ ਜੋ ਪੈਂਦੀ ਦਿਸ ਰਹੀ ਹੈ ਤੇ ਸਾਰਿਆਂ 'ਚ ਇੱਕ ਮੈਂ ਕਹੂੰਗਾ ਤੜਫੜ ਦਾ ਮਾਹੌਲ ਹੈ, ਹਿਲਜੁਲ ਬਹੁਤ ਹੋ ਰਹੀ ਹੈ ਪੰਜਾਬ ਦੇ ਵਿੱਚ ਇਸ ਪਾਰਟੀ ਦੇ ਪ੍ਰਤੀ।
ਤੇ ਬੜੀ ਕਾਮਯਾਬੀ ਵੱਲ ਜਾਏਗੀ। ਇਹ ਜਿਹੜੇ ਤਿੱਖੇ ਬਿਆਨ ਹੀ ਦੱਸਦੇ ਨੇ ਵੀ ਇਸ ਪਾਰਟੀ ਨੇ ਬੜੀ ਚੜ੍ਹਤ ਤੱਕ ਜਾਣਾ, ਇੱਕ ਦਿਨ ਸਰਕਾਰ ਵੀ ਬਣਾਉਣੀ ਹੈ। ਹੋ ਸਕਦਾ 2027 ਦੇ ਵਿੱਚ ਨਹੀਂ ਤਾਂ 2032 ਦੇ ਵਿੱਚ, ਇਹ ਚੀਜ਼ ਨਿਸ਼ਚਿਤ ਹੈ। ਪਰ ਇਹ ਜਿਹੜੀ ਪਾਰਟੀ ਹੈ ਭਾਈ amritpal singh ਦੀ ਪ੍ਰਧਾਨਗੀ ਅਧੀਨ, ਜੋ ਮੁੱਖ ਸੇਵਾਦਾਰ ਨੇ, ਤੇ ਬੜੀ ਅੱਗੇ ਜਾਵੇਗੀ।
ਬਹੁਤ ਸਾਰੇ ਲੋਕ ਇਹ ਚਰਚਾ ਕਰਦੇ ਨੇ, ਕਹਿੰਦੇ ਵੀ ਦੇਖੋ ਪਹਿਲਾਂ ਨਾ ਕਹਿੰਦੇ ਸਿੰਪਥੀ ਦਾ ਜਿਹੜਾ ਆ ਵੋਟ ਬੈਂਕ ਜਿਹੜਾ ਹਾਸਲ ਕਰਕੇ ਭਾਈ ਅੰਮ੍ਰਿਤਪਾਲ ਕਹਿੰਦੇ ਵੀ ਸੰਸਦ ਬਣ ਗਏ, ਵੀ ਉਹਨਾਂ ਦੇ ਉੱਤੇ ਜੀ NSA ਲੱਗੀ, ਉਹ ਸੰਸਦ ਬਣ ਗਏ। ਕਹਿੰਦੇ ਹੁਣ ਇੱਕ ਨਵੇਂ ਕੇਸ ਦੇ ਵਿੱਚ ਫਸ ਗਏ ਨੇ, ਗੁਰਪ੍ਰੀਤ ਸਿੰਘ ਹਰੀਨੌ ਵਾਲੇ ਕੇਸ ਦੇ ਵਿੱਚ ਉਹਨਾਂ ਤੇ ਯੂਆਪਾ ਲੱਗਦੀ ਹੈ। ਕਹਿੰਦੇ ਨਿਕਲਣ ਦੇ ਚਾਂਸ ਤਾਂ ਬੜੇ ਘੱਟ ਨੇ। ਜਿਹੜੀਆਂ ਗੱਲਾਂ ਚੱਲਦੀਆਂ ਨੇ ਵੀ ਇਹ ਸਿਰਫ ਤੇ ਸਿਰਫ ਕਹਿੰਦੇ ਉਹਨਾਂ ਦਾ ਨਾਂ ਵਰਤ ਕੇ ਜਿਹੜਾ ਇੱਕ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਚਮਕਾਉਣਾ ਚਾਹੁੰਦੇ ਨੇ। ਬਾਕੀ ਸਾਰੇ ਵਿੱਚ ਉਹ ਸਭ ਆ ਜਾਂਦੇ ਨੇ ਜਿਹੜੇ ਬੰਦੇ ਉਸ ਦਿਨ ਮੁਕਤਸਰ ਦੀ ਰੈਲੀ 'ਚ ਕਹਿੰਦੇ ਸਟੇਜ ਤੇ ਹਾਜ਼ਰ ਸੀ।
ਨਹੀਂ, ਦੇਖੋ ਜੀ, ਜੋ ਭਾਈ amritpal singh ਨੇ ਐਮਪੀ ਦੀ ਚੋਣ ਲੜੀ, ਉਹ ਕੌਮ ਨੇ ਹੁਕਮ ਲਾਇਆ ਸੀ ਤਾਂ ਲੜੀ। ਭਾਈ amritpal singh ਦੇ ਨਾਲ ਆਵਾਮ ਦੀ ਬੜੀ ਵੱਡੀ ਸਪੋਰਟ ਸੀ। ਉਹਨਾਂ ਦੀ ਦਸਤਾਰਬੰਦੀ ਹੋਈ ਸੀ 29 ਸਤੰਬਰ 2022 ਨੂੰ, ਤੁਸੀਂ ਦੇਖਿਆ ਹੀ ਹੋਣਾ ਕਿਵੇਂ ਬੜਾ ਗਰਮ ਮਾਹੌਲ ਸੀ ਉੱਥੇ, ਬੜੇ ਜ਼ਿਆਦਾ ਕੌਮੀ ਆਗੂ ਵੀ ਪਹੁੰਚੇ ਸੀ ਤੇ ਸਭ ਤੋਂ ਵੱਧ ਜਿਹੜੀ ਆਵਾਮ ਪਹੁੰਚੀ ਸੀ ਉੱਥੇ। ਉਸ ਤੋਂ ਬਾਅਦ ਉਹ ਪੰਜਾਬ 'ਚ ਵਿਚਰੇ, ਕੌਮੀ ਕਾਰਜ ਕੀਤੇ, ਫਿਰ ਜੇਲ੍ਹ ਉਹਨਾਂ ਨੂੰ ਬੰਦ ਕਰ ਦਿੱਤਾ dibrugarh ਵਿਖੇ, ਤੇ ਉਸ ਤੋਂ ਬਾਅਦ ਐਮਪੀ ਦੀ ਚੋਣ ਲੜੀ। ਫਿਰ ਜਦੋਂ ਇਹ ਮਹਿਸੂਸ ਹੋਇਆ ਭਾਈ amritpal singh ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਵੀ ਇਹ ਹੁਣ ਪਾਰਟੀ ਬਣਾਉਣ ਦਾ ਜਿਹੜਾ ਸਮਾਂ ਆ ਚੁੱਕਿਆ, ਇੱਕ ਲਾਮਬੰਦ ਕਰਨ ਦਾ, ਜਥੇਬੰਦ ਕਰਨ ਦਾ। ਦੇਖੋ, ਹਾਲੇ ਤੱਕ ਭੀੜ ਦੇ ਰੂਪ ਵਿੱਚ ਵਿਚਰ ਰਹੇ ਹਾਂ, ਪਰ ਉਸ ਚੀਜ਼ ਨੂੰ ਫਾਰਮਲ ਸਟਰਕਚਰ ਦਿੱਤਾ ਜਾਵੇ ਤਾਂ ਪਾਰਟੀ ਦਾ ਉਹੀ ਕੰਮ ਹੁੰਦਾ ਵੀ ਉਸ ਚੀਜ਼ ਨੂੰ ਲਾਮਬੰਦੀ ਹੋਵੇ ਤੇ ਜਥੇਬੰਦਕ ਢਾਂਚਾ ਬਣੇ, ਇਹੀ ਪਾਰਟੀ ਦਾ ਕੰਮ ਹੁੰਦਾ। ਤੇ ਬਾਕੀ ਮੈਂ ਸਮਝਦਾ ਵੀ ਜਿਹੜਾ ਬੰਦਾ ਇਹ ਸਮਝਦਾ ਵੀ ਤੁਸੀਂ ਇਕੱਲੀ ਸਿੰਪਥੀ ਹੈ, ਕੋਈ ਵੀ ਆਗੂ ਹੈ, ਭਾਈ amritpal singh ਦੇ ਉਲਟ ਇੱਕ ਬਿਆਨ ਦੇ ਕੇ ਦੇਖ ਲੇ, ਥੱਲੇ ਆਮ ਲੋਕ ਹੀ ਹਜ਼ਾਰ ਹਜ਼ਾਰ ਕਿਸਮ ਦੀਆਂ ਗਾਲਾਂ ਕੱਢਦੇ ਨੇ। ਤਾਂ ਇੱਥੋਂ ਪਤਾ ਲੱਗ ਜਾਂਦਾ ਵੀ ਇਹ ਜਿਹੜੇ ਲੋਕ ਨੇ ਇਹ ਭਾਈ amritpal singh ਦੇ ਨਾਲ ਨੇ। ਤੁਸੀਂ NSA ਲਾਓ, ਤੁਸੀਂ UAPA ਲਾਓ, ਭਾਈ amritpal singh ਦਾ ਕੋਈ IT cell ਨਹੀਂ, ਕੋਈ ਕੁਝ ਨਹੀਂ। ਆਮ ਲੋਕ ਹੀ ਸੋਸ਼ਲ ਮੀਡੀਆ ਉੱਪਰ ਕੀ ਇਹੋ ਜਿਹੀਆਂ ਰੈਲੀਆਂ ਵਿੱਚ ਭਾਈ amritpal singh ਨੂੰ ਡਿਫੈਂਡ ਕਰਨ ਪਹੁੰਚ ਜਾਂਦੇ ਨੇ। ਤਾਂ ਇਸ ਤੋਂ ਪਤਾ ਲੱਗਦਾ ਹੈ ਵੀ ਇੱਕ ਬੜੀ ਵੱਡੀ ਲਹਿਰ ਹੈ ਜਿਹੜੀ ਗਰਾਊਂਡ ਪੱਧਰ ਤੇ ਵੀ ਹੈ ਤੇ ਲੋਕਾਂ ਦੇ ਦਿਲਾਂ ਵਿੱਚ ਵੀ ਹੈ ਜੀ।
ਅੱਛਾ, ਇੱਕ ਪਾਰਟੀ ਬਣਾਉਣੀ ਅੱਡ ਚੀਜ਼ ਆ ਨਾ, ਉਹ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਵੀ ਹਰ ਕਿਸੇ ਨੂੰ ਹੱਕ ਆ ਜੀ, ਰਜਿਸਟਰ ਕਰ ਸਕਦੇ ਨੇ, ਪਰ ਪਾਰਟੀ ਚਲਾਉਣੀ ਅੱਡ ਚੀਜ਼ ਹੈ। ਜਿਸ ਬੰਦੇ ਨੂੰ ਅਗਵਾਈ ਸੌਂਪੀ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਤੇ ਇੱਥੇ ਹੁਣ ਕਮੇਟੀ ਬਣ ਗਈ ਆ, ਪਰ ਇੱਕ ਉਹਨਾਂ ਪਾਰਟੀਆਂ ਨਾਲ ਟੱਕਰ ਲੈਣੀ, ਸਥਾਪਿਤ ਹੋਈਆਂ ਧਿਰਾਂ ਦੇ ਨਾਲ ਟੱਕਰ ਲੈਣੀ, ਇਹ ਕਿਵੇਂ ਪੋਸੀਬਲ ਹੋਊਗਾ? ਕਿਤੇ ਇਹ ਤਾਂ ਨਹੀਂ ਹੋਊਗਾ ਜਿਹੜਾ ਸਵਾਲ ਇੱਕ ਵੱਡਾ ਆ ਵੀ ਪੁਰਾਣੇ ਅਕਾਲੀ ਦਲਾਂ ਵਾਂਗ ਇਹ ਵੀ ਥੋੜ੍ਹੇ ਜਿਹੇ ਸਮੇਂ ਬਾਅਦ ਲੋਕ ਇਹਨੂੰ ਵੀ ਭੁੱਲ ਜਾਣਗੇ? ਤੇ ਦੂਜੀ ਗੱਲ, ਜਿਹੜੇ ਬਾਗੀ ਹੋ ਜਾਂਦੇ ਨੇ, ਆਪਣੀ ਪਾਰਟੀ ਤੋਂ ਟਿਕਟ ਤੋਂ ਨਾਰਾਜ਼ ਹੋ ਜਾਂਦੇ ਨੇ, ਵੀ ਉਹ ਸਾਰੀ ਭਰਤੀ ਇਹਦੇ 'ਚ ਸ਼ੁਰੂ ਹੋ ਜਾਊਗੀ, ਭਾਵੇਂ ਬੀਬੀ ਜਗੀਰ ਕੌਰ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਤਲਬ ਉਹੀ ਲੋਕ ਤਾਂ ਨਹੀਂ ਆ ਕੇ ਇਹਨੂੰ ਵੀ ਹਾਈਜੈਕ ਕਰ ਲੈਣਗੇ?
ਨਹੀਂ, ਦੇਖੋ ਜੀ, ਮੈਂ ਤਾਂ ਕਹੂੰਗਾ ਇਸ ਦੇ ਵਿੱਚ ਜੇ ਕੋਈ ਵੀ ਸਿਆਸਤਦਾਨ ਹੈ, ਚਾਹੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਬਾਦਲ ਦਲ ਦੇ ਪ੍ਰਧਾਨ ਨੇ, ਚਾਹੇ ਕਾਂਗਰਸ ਦੇ, ਚਾਹੇ ਭਾਜਪਾ ਦੇ, ਇਹ ਮੇਰੇ ਹਿਸਾਬ ਨਾਲ ਜੰਮੇ ਤਾਂ ਪ੍ਰਧਾਨਗੀਆਂ ਨਾਲ ਲੈ ਕੇ ਨਹੀਂ ਸੀ ਨਾ ਜੀ। ਇਹ ਵੀ ਲੋਕਾਂ 'ਚੋਂ ਹੀ ਬਣੇ ਨੇ। ਹਾਲਾਂਕਿ ਉਸ ਤੋਂ ਬਾਅਦ ਪੈਸੇ ਮਗਰ, ਜਾਇਦਾਦਾਂ ਮਗਰ ਇਹਨਾਂ ਨੇ ਲੋਕ ਵਿਰੋਧੀ ਕੰਮ ਕੀਤੇ, ਲੁੱਟ ਖਸੁੱਟ ਕੀਤੀ, ਕੌਮ ਦੀ ਪਿੱਠ 'ਚ ਛੁਰਾ ਮਾਰਿਆ। ਪਰ ਵੈਸੇ ਦੇਖਿਆ ਜਾਵੇ ਤਾਂ ਇਸ ਸਮੇਂ ਜਿਹੜਾ ਚਾਹੇ ਬਾਹਰ ਨਿਕਲਦੇ ਆ, ਘਰੋਂ ਬਾਹਰ ਜਾਂਦੇ ਆ, ਠੇਡੇ ਤਾਂ ਵੱਜਦੇ ਹੀ ਨਹੀਂ ਹਰੇਕ ਨੂੰ ਜਿਹੜਾ ਘਰੋਂ ਬਾਹਰ ਤੁਰਦਾ। ਜਿਹਨੇ ਤੁਰਨਾ ਹੀ ਨਹੀਂ, ਪਲਾਂਘ ਪੁੱਟਣੀ ਨਹੀਂ, ਘਰੇ ਬੈਠੇ ਰਹਿਣਾ ਕੰਬਲ ਦੀ ਖੇਸੀ ਮਾਰ ਕੇ, ਉਹਨੂੰ ਤਾਂ ਫਿਰ ਕੀ ਹੈ, ਉਹਨੂੰ ਤਾਂ ਕਿਹੜਾ ਕੋਈ ਨੁਕਸਾਨ ਹੈ ਇਸ ਦੇ ਵਿੱਚ। ਪਰ ਦੇਖੋ ਹੁਣ ਚੱਲੇ ਆ ਇਸ ਪਾਰਟੀ ਦੇ ਵਿੱਚ ਭਾਈ amritpal singh ਦੇ ਨਾਲ, ਚਾਹੇ ਜੇਲ੍ਹ 'ਚ ਜਿਹੜੇ ਨੌਜਵਾਨ ਨੇ ਡਿਬਰੂਗੜ੍ਹ, ਚਾਹੇ ਅੰਮ੍ਰਿਤਸਰ 'ਚ ਨੇ, ਚਾਹੇ ਬਾਹਰ ਨੇ, ਉਹ ਸਾਰੇ ਉਹ ਬੰਦੇ ਨੇ ਜਿਹੜੇ ਕੌਮੀ ਕਾਰਜਾਂ ਲਈ ਚੱਲੇ ਨੇ, ਜਿਨ੍ਹਾਂ ਜਨੂੰਨ ਹੈ, ਜਿਨ੍ਹਾਂ ਵਿੱਚ ਜਜ਼ਬਾ ਹੈ ਕਿਸੇ ਤਰੀਕੇ ਦਾ, ਉਹ ਤਾਂ ਚੱਲੇ ਨੇ। ਚਾਹੇ ਜਿਹੜੇ ਬਾਹਰ ਵਿਚਰ ਰਹੇ ਨੇ ਉਹ ਹੋ ਗਏ, ਉਹਨਾਂ ਦਾ ਪਰਿਵਾਰ ਹੋ ਗਿਆ। ਦੇਖੋ ਪੁੱਤਰ ਦੇ ਉੱਪਰ NSA ਲੱਗੀ ਹੋਵੇ, UAP ਲੱਗੀ ਹੋਵੇ, ਤਾਂ ਵੀ ਪਰਿਵਾਰ ਚੜ੍ਹਦੀ ਕਲਾ 'ਚ ਵਿਚਰੇ। ਤਾਂ ਮੈਂ ਕਹੂੰਗਾ ਗੁਰੂ ਮਹਾਰਾਜ ਦਾ ਕੋਈ ਬੜਾ ਵੱਡੀ ਇੱਕ ਵਰਤਾਰਾ ਹੀ ਹੈ ਵੀ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਵੀ ਉੱਥੇ ਦੇਖੋ ਸਾਡੇ ਕੋਲ ਕਿਸੇ ਨੂੰ ਦੇਣ ਲਈ ਕੋਈ ਪ੍ਰਧਾਨਗੀਆਂ ਨਹੀਂ, ਕੋਈ ਅਹੁਦੇ ਨਹੀਂ, ਕੋਈ ਚੇਅਰਮੈਨੀਆਂ ਨਹੀਂ, ਕੋਈ ਰੇਤੇ ਦੀਆਂ ਖੱਡਾਂ ਨਹੀਂ, ਕੋਈ ਹੋਰ ਚੀਜ਼ ਨਹੀਂ ਇਹੋ ਜਿਹੀ, ਪਰ ਤਾਂ ਵੀ ਲੋਕ ਆਪ ਮੁਹਾਰੇ ਚੱਲਣ ਨੂੰ ਫਿਰਦੇ ਨੇ, ਤਾਂ ਹੀ ਜੁੜਨ ਨੂੰ ਫਿਰਦੇ ਨੇ। ਤਾਂ ਇਹ ਤਾਂ ਦੇਖੋ ਗੁਰੂ ਮਹਾਰਾਜ ਦਾ ਇੱਕ ਵਰਤਾਰਾ ਕਹਿ ਲਓ, ਇੱਕ ਬੜੀ ਵੱਡੀ ਕਲਾ ਵਰਤ ਰਹੀ ਹੈ ਮੈਂ ਕਹੂੰਗਾ ਗੁਰੂ ਮਹਾਰਾਜ ਦੀ। ਅਤੇ ਇਹ ਜਿਹੜੇ ਬੰਦੇ ਵਿਰੁੱਧ ਬੋਲ ਰਹੇ ਨੇ, ਇਹਨਾਂ ਦੀ ਜਿਹੜੀ ਸਮਝ ਹੈ, ਬੁੱਧੀ, ਉਹ ਭ੍ਰਸ਼ਟ ਹੁੰਦੀ ਜਾ ਰਹੀ ਹੈ। ਇਹ ਗਲਤੀਆਂ 'ਤੇ ਗਲਤੀਆਂ ਕਰ ਰਹੇ ਨੇ। ਜਿਹੜੇ ਮੁੱਖ ਮੰਤਰੀ ਨੇ ਪਹਿਲਾਂ NSA ਲਾਈ, ਫਿਰ UAPA ਲਾਈ ਉਹਨਾਂ ਨੇ, ਇਹ ਗਲਤੀ ਹੈ। ਬਾਦਲ ਦਲ ਨੇ ਪਹਿਲਾਂ ਜੋ ਉੱਥੋਂ ਦੇ ਖਡੂਰ ਸਾਹਿਬ ਉਮੀਦਵਾਰ ਦਾ ਐਲਾਨ ਕੀਤਾ, ਹੁਣ ਆਹ ਪੁੱਠੇ ਸਿੱਧੇ ਬਿਆਨ ਨੇ, ਅਕਾਲ ਤਖਤ ਸਾਹਿਬ ਦੇ ਵਿਰੁੱਧ ਖੜ੍ਹੇ ਹੋ ਗਏ ਨੇ, ਚਾਹੇ ਭਾਜਪਾ ਹੋ ਗਈ, ਚਾਹੇ ਕਾਂਗਰਸ ਹੋ ਗਈ। ਤਾਂ ਇਹਨਾਂ ਦੇ ਦਿਨ ਪ੍ਰਤੀ ਦਿਨ ਮੈਂ ਕਹੂੰਗਾ ਜਿਹੜੀ ਮੱਤ ਹੈ ਇਹ ਵੱਜਦੀ ਜਾ ਰਹੀ ਹੈ ਅਤੇ ਇਹਨਾਂ ਨੂੰ ਸਮਝ ਨਹੀਂ ਆਉਂਦਾ ਪਿਆ, ਇਹ ਆਪ ਹੀ ਜਿਹੜੀਆਂ ਗਲਤੀਆਂ 'ਤੇ ਗਲਤੀਆਂ ਕਰ ਰਹੇ ਹੈ ਜੀ।
ਮੇਰਾ ਸਵਾਲ ਇੱਕ ਇਹ ਆ ਵੀ ਜਦੋਂ ਹਵਾ ਚੱਲਦੀ ਹੁੰਦੀ ਆ ਨਾ, ਕਿਸੇ ਦੇ ਹੱਕ ਦੀ ਹਵਾ ਦਾ ਜਿਹੜਾ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਮਾਹੌਲ ਇਹਨਾਂ ਦਾ ਬਣ ਰਿਹਾ, ਉਹ ਚਾਹੇ ਪਿਛਲੀਆਂ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦੀ ਹੋਵੇ, ਉਹ ਚਾਹੇ ਇਸ ਵਾਰੀ ਜਿਹੜੀ ਆ ਖਡੂਰ ਸਾਹਿਬ ਦੀ ਹਵਾ ਹੋਵੇ ਜਾਂ ਫਰੀਦਕੋਟ ਦੀ ਹੋਵੇ। ਫਰਜ਼ ਕਰੋ ਕੱਲ੍ਹ ਨੂੰ ਤੁਹਾਡੀ ਪਾਰਟੀ ਦਾ ਮਾਹੌਲ ਬਣਦਾ ਆ ਪੰਜਾਬ 'ਚ ਕਿ ਹਾਂ ਇਹਨਾਂ ਦੇ ਉਮੀਦਵਾਰ ਜਿੱਤਣ ਦੇ ਹੱਕਦਾਰ ਹੋ ਸਕਦੇ ਨੇ, ਫਿਰ ਦੂਜੀਆਂ ਪਾਰਟੀਆਂ ਵਾਲੇ ਵੀ ਅਪਰੋਚ ਕਰਨਗੇ ਨਾ ਜਿਹੜੇ ਨਾਰਾਜ਼ ਹੋਏ। ਮੈਂ ਇਹ ਕਹਿਣਾ ਚਾਹੁੰਦਾ ਆ, ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਕੀ ਉਹਨਾਂ ਸਾਰਿਆਂ ਦੇ ਲਈ ਫਿਰ ਦਰਵਾਜ਼ੇ ਬਾਕੀ ਪਾਰਟੀਆਂ ਵਾਂਗ ਖੁੱਲ੍ਹ ਜਾਣਗੇ ਕਿ ਜਾਂ ਵਾਕਈ ਜਿਵੇਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਜਾਂ ਉਹਨਾਂ ਸੰਘਰਸ਼ੀ ਲੋਕਾਂ ਦੀ ਗੱਲ ਹੁੰਦੀ ਹੈ ਕਿ ਉਹਨਾਂ ਨੂੰ ਹੀ ਫੋਕਸ ਦੇ ਵਿੱਚ ਰੱਖਿਆ ਜਾਊਗਾ ਨੁਮਾਇੰਦਗੀ ਦੇਣ ਵੇਲੇ?
ਨਹੀਂ ਦੇਖੋ ਜੀ, ਜੋ ਮੇਰੀ ਸੋਚ ਹੈ ਅਤੇ ਮੈਨੂੰ ਲੱਗਦਾ ਭਾਈ amritpal singh ਦੀ ਵੀ ਸੋਚ ਹੈ ਵੀ ਨੌਜਵਾਨੀ ਨੂੰ ਅੱਗੇ ਕਰਨ ਦਾ ਸਮਾਂ ਆ ਗਿਆ ਹੈ। ਜਿਹੜਾ waris punjab de ਨਾਂ ਹੈ ਨਾ ਜੀ, ਇਹ ਹੈ ਹੀ ਨੌਜਵਾਨੀ ਨਾਲ ਜੁੜਿਆ।
ਇਹ ਬਾਈ ਦੀਪ ਸਿੱਧੂ ਦਾ ਚਲਾਇਆ ਹੋਇਆ ਨਾਂ ਹੈ ਕਿਸਾਨੀ ਅੰਦੋਲਨ ਦੇ ਵਿੱਚ। ਫਿਰ ਭਾਈ amritpal singh ਇਸ ਦੇ ਪ੍ਰਧਾਨ ਬਣੇ। ਜਿੰਨੇ ਇਸ waris punjab de ਜਥੇਬੰਦੀ ਦੇ ਜਿੰਨੇ ਵੀ ਇਸ ਸਮੇਂ ਆਗੂ ਨੇ, ਚਾਹੇ dibrugarh jail 'ਚ ਬੰਦ ਨੇ 10 ਬੰਦੇ, ਚਾਹੇ ਅੰਮ੍ਰਿਤਸਰ ਜੇਲ੍ਹ 'ਚ, ਉਹਨਾਂ ਸਾਰਿਆਂ ਦੀ ਜਿਹੜੀ ਉਮਰ ਹੈ ਤਕਰੀਬਨ 35-40 ਸਾਲਾਂ ਤੋਂ ਘੱਟ ਆ ਉਹਨਾਂ ਦੀ। ਤਾਂ ਸਾਰੇ ਨੌਜਵਾਨ ਹੀ ਜੁੜੇ ਨੇ, ਤਾਂ ਨੌਜਵਾਨੀ ਨੂੰ ਪਹਿਲ ਦਿੱਤੀ ਜਾਵੇਗੀ। ਪਰ ਐਂ ਵੀ ਨਹੀਂ ਵੀ ਆਪਾਂ ਕਹੀਏ ਵੀ ਪਤਾਸਿਆਂ ਦੇ ਵਾਂਗੂ ਹੀ ਆਪਾਂ ਟਿਕਟਾਂ 'ਤੇ ਸਾਰਾ ਕੁਝ ਵੰਡ ਦਈਏ। ਬੰਦੇ 'ਚ ਕੈਪੇਬਿਲਿਟੀ ਵੀ ਹੋਣੀ ਚਾਹੀਦੀ ਹੈ, ਸਕਿੱਲ ਵੀ ਹੋਣਾ ਚਾਹੀਦਾ, ਟੈਲੈਂਟ ਵੀ ਹੋਣਾ ਚਾਹੀਦਾ ਵੀ ਉਸ ਚੀਜ਼ ਨੂੰ ਅੱਗੇ ਉਹ ਚਲਾ ਸਕੇ। ਵੀ ਇਹ ਨਹੀਂ ਵੀ ਆਪਾਂ ਕਿਸੇ ਨੂੰ ਵੀ ਕਹਿ ਕੇ ਕੋਈ ਭਾਈ ਭਤੀਜਾਵਾਦ ਕਰਕੇ, ਕੋਈ ਪੈਸੇ ਦੀ ਲੈਣ ਦੇਣ ਕਰਕੇ ਤੇ ਐਵੇਂ ਟਿਕਟਾਂ ਦੇ ਦਈਏ, ਜਾਂ ਕੋਈ ਹੋਰ ਬਾਗੀ ਹੋਣ ਜਾਂ ਕੋਈ ਦਾਗੀ ਹੋਣ, ਇਹੋ ਜਿਹੇ ਲੋਕਾਂ ਲਈ ਕੋਈ ਸਟੈਂਡ ਨਹੀਂ। ਸਿਰਫ ਔਰ ਸਿਰਫ ਸਕਿੱਲ, ਕੈਪੇਬਿਲਿਟੀ ਤੇ ਟੈਲੈਂਟ ਦਾ ਜਿਹੜਾ ਮੁੱਲ ਪਾਉਣਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ।
ਇੱਕ ਜਿਹੜਾ ਤੁਸੀਂ 15 ਮਤੇ ਲੈ ਕੇ ਆਏ ਹੋ ਨਾ, ਇੱਕ ਨਿਵੇਕਲਾ ਜਿਹਾ ਕੰਮ ਲੱਗਿਆ ਪਾਰਟੀ ਬਣਨ ਸਾਰ, ਜਿਹੜਾ ਤੁਸੀਂ ਨਾਲ ਆਪਣਾ ਏਜੰਡਾ ਵੀ ਜਿਹੜਾ ਉਹ ਚੀਜ਼ਾਂ ਦੱਸੀਆਂ ਨੇ, ਇਹਦੀ ਚਰਚਾ ਕਿਵੇਂ ਹੋਈ? ਇਹ ਸਾਰਾ ਕੁਝ ਇਹ ਕਿਵੇਂ ਘੜਿਆ ਗਿਆ? ਇਹਦੇ ਵਿੱਚ amritpal singh ਹੋਣਾਂ ਦੀ ਤੇ ਬਾਕੀ ਸਾਥੀਆਂ ਦੀ ਜਿਹੜੀ ਆ ਕਿੰਨੀ ਕੁ ਇਨਵੋਲਵਮੈਂਟ ਰਹੀ ਜਾਂ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ?
ਹਾਂਜੀ, ਦੇਖੋ, ਜੋ ਮੇਰੀ ਭਾਈ amritpal singh ਨੇ ਡਿਊਟੀ ਲਾਈ ਸੀ ਵੀ ਜਿੰਨੇ ਵੀ ਪੰਜਾਬ ਦੇ ਇੰਟਲੈਕਚੁਅਲਸ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇ ਤੇ ਆਪਾਂ ਜਿਹੜਾ ਇਹ ਸਾਰਾ ਤਿਆਰ ਕਰੀਏ। ਫਿਰ ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਨੂੰ ਨਾਲ ਲੈ ਕੇ ਅਸੀਂ ਮੁਲਾਕਾਤਾਂ ਕੀਤੀਆਂ ਪੰਜਾਬ ਦੇ ਇੰਟਲੈਕਚੁਅਲਸ ਨਾਲ, ਇੱਥੇ ਚੰਡੀਗੜ੍ਹ 'ਚ, ਹੋਰ ਪਟਿਆਲੇ, ਲੁਧਿਆਣੇ, ਜਲੰਧਰ, ਸੰਗਰੂਰ, ਬਠਿੰਡੇ, ਅੰਮ੍ਰਿਤਸਰ ਸਾਹਿਬ, ਸਾਰੀਆਂ ਥਾਵਾਂ 'ਤੇ, ਚਾਰੋਂ ਕੋਨਿਆਂ 'ਚ ਪੰਜਾਬ ਦੇ। ਉਸ ਤੋਂ ਬਾਅਦ ਅਸੀਂ ਭਾਈ amritpal singh ਨੂੰ ਮਿਲਣ ਗਏ 6 ਦਸੰਬਰ ਨੂੰ, ਉਹਨਾਂ ਦੇ ਸਾਥੀਆਂ ਨੂੰ ਮਿਲੇ 5 ਦਸੰਬਰ ਨੂੰ, ਕਿਉਂਕਿ ਮੁਲਾਕਾਤਾਂ ਜ਼ਿਆਦਾ ਹੋਣੀਆਂ ਸੀ, 2 ਦਿਨ ਕੰਜ਼ੈਕਟਿਵਲੀ ਮਿਲਦੇ ਰਹੇ ਅਸੀਂ। ਤਾਂ ਉੱਥੇ ਸਾਰੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਠੀਕ ਹੈ, ਇਹਨਾਂ ਇਹਨਾਂ ਇਸ਼ੂਜ਼ 'ਤੇ ਆਪਣਾ ਕੰਮ ਕਰਨਾ ਹੀ ਹੈ, ਪੰਜਾਬ ਦੇ ਜਿਹੜੇ ਮੇਨ ਇਸ਼ੂਜ਼ ਤਾਂ ਇਹ ਨੇ। ਫਿਰ ਉਸ ਤੋਂ ਬਾਅਦ ਵਾਪਸ ਆ ਕੇ ਸਾਰੇ ਇੰਟਲੈਕਚੁਅਲਸ ਨਾਲ ਦੁਬਾਰਾ ਮੁਲਾਕਾਤ ਕੀਤੀ, ਉਹ ਜਿੰਨੇ ਮਤੇ ਨੇ ਉਹ ਸਾਰੇ ਟਾਈਪ ਕਰਾ ਕੇ ਉੱਥੇ ਜਿਹੜੇ ਹੈ ਉਹ ਫਿਰ ਕੌਮ ਦੇ ਸਨਮੁਖ ਕੀਤੇ ਜੀ।
ਪੰਥਕ ਪਾਰਟੀ ਦੇ ਨਾਂ ਨਾਲ ਹੁਣ ਚਰਚਾ ਚੱਲ ਰਹੀ ਆ। ਇੱਕ ਸਵਾਲ ਇਹ ਚੁੱਕਿਆ ਜਾਂਦਾ, ਕਹਿੰਦੇ ਵੀ ਗੱਲ ਤਾਂ ਸਿੱਖਾਂ ਦੀ ਹੋਣੀ ਆ ਤੇ ਪੰਜਾਬ ਦੇ ਵਿੱਚ ਬਾਕੀ ਜਿਹੜੀਆਂ ਜਮਾਤਾਂ ਨੇ ਉਹਨਾਂ ਦੀ ਤਾਂ ਇਸ ਪਾਰਟੀ ਵੱਲੋਂ ਜਿਹੜੀ ਆ ਉਸ ਪੱਧਰ ਦੀ ਗੱਲ ਕੀਤੀ ਉਹ ਨਹੀਂ ਜਾਣੀ ਹੈਗੀ। ਵੈਸੇ ਤੁਹਾਡੇ ਮਤੇ 14ਵੇਂ ਮਤੇ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ, ਪਰ ਮੈਂ ਚਾਹੁੰਦਾ ਵੀ ਖੁੱਲ੍ਹ ਕੇ ਜਾਂ ਇੱਕ ਇਸ ਤਰੀਕੇ ਨਾਲ ਕੋਈ ਬਿਆਨਬਾਜ਼ੀ ਹਾਲੇ ਤੱਕ ਨਹੀਂ ਆਈ ਕਿ ਪਾਰਟੀ ਦੇ ਵਿੱਚ ਅਸੀਂ ਟਿਕਟਾਂ ਜਿਹੜੀਆਂ ਨੇ ਉਹ ਇਹ ਵੀ ਹੋ ਸਕਦਾ ਕਿ ਗੈਰ ਸਿੱਖ ਨੂੰ ਵੀ ਦੇ ਸਕਦੇ ਆ, ਬੰਦਾ ਕੈਪੇਬਲ ਹੋਵੇ।
ਨਹੀਂ, ਦੇਖੋ ਜੀ, ਜਿਹੜੀਆਂ ਟਿਕਟਾਂ ਨੇ, ਜਿਹੜੇ ਅਹੁਦੇ ਨੇ ਗੈਰ ਸਿੱਖਾਂ ਨੂੰ ਦੇਣੀ ਹੈ, ਉਹਦੀ ਮਨਸ਼ਾ ਤਾਂ ਸਾਡੇ ਨਾਂ ਤੋਂ ਹੀ ਕਲੀਅਰ ਹੋ ਜਾਂਦੀ ਹੈ, waris punjab de। ਪੰਜਾਬ ਦੇ ਵਾਰਸ ਕੌਣ ਨੇ? ਜਿਹੜੇ ਇੱਥੇ ਜਨਮੇ ਹੋਏ ਨੇ, ਜਿਹੜੇ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ। ਸਾਡੀ ਸਟੇਜ ਦੇ ਉੱਪਰ ਵੀ ਇੱਕ ਮਕਸੂਦ ਸਾਹਿਬ ਨੇ ਇਹੀ ਬਿਆਨ ਦਿੱਤਾ ਉੱਥੇ, ਇੱਕ ਜੋਸ਼ੀ ਸ਼ਾਹ ਸਾਹਿਬ ਨੇ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ ਹੈ ਭਾਈ amritpal singh ਦੇ ਹੱਕ ਦੇ ਵਿੱਚ ਖੇਤਰੀ ਪਾਰਟੀ ਬਣਾਉਣ ਦੀ ਖਾਤਰ। ਤਾਂ ਅਸੀਂ ਤਾਂ ਦੇਖੋ ਹਰੇਕ ਬੰਦਿਆਂ ਕੋਲ ਗਏ ਹਾਂ, ਡਾਕਟਰ ਪਿਆਰੇ ਲਾਲ ਗਰਗ ਸਾਹਿਬ ਕੋਲ ਗਏ ਸੀ, ਹੋਰ ਜਿਹੜੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਮਿਲੇ ਆ, ਤੇ ਇਹੋ ਜਿਹਾ ਤਾਂ ਕਿਤੇ ਵੀ ਝਲਕ ਵੀ ਨਹੀਂ ਪੈਂਦੀ ਵੀ ਇਕੱਲੀ ਆਪਾਂ ਕਹਾਂਗੇ ਇੱਕ ਤਰਫਾ ਹੋ ਕੇ ਐਕਸਟ੍ਰੀਮਿਸਟ ਸਟੈਂਡ ਲੈ ਕੇ ਜੋ ਚੱਲਿਆ ਜਾਵੇਗਾ। ਸਾਰਿਆਂ ਨੂੰ ਨਾਲ ਲੈ ਕੇ, ਦੇਖੋ ਜਦੋਂ ਪੰਜਾਬ 'ਚ ਗੱਲ ਕਰਦੇ ਆ ਨਾ, ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾ ਸਕਦਾ। ਐਵੇਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਚੱਲੇ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲ ਹਰੇਕ ਧਰਮ ਦੇ, ਇੱਥੋਂ ਤੱਕ ਕਿ ਬਾਹਰਲੇ ਬੰਦੇ ਵੀ ਸੀ, ਜਿਹੜੇ ਆਪਣੇ ਅਲਾਡ ਹੁਰੀ ਹੋ ਗਏ, ਉਸ ਤੋਂ ਬਾਅਦ 'ਚੋਂ ਜਿਹੜੇ ਆਪਣੇ ਫਕੀਰ ਬ੍ਰਦਰ ਸਨ ਲਾਹੌਰ ਦੇ ਤੇ ਦੀਵਾਨ ਮੁਹਕਮ ਚੰਦ ਵਰਗੇ, ਇਹ ਸਾਰੇ ਧਰਮਾਂ ਨੂੰ, ਕੌਮਾਂ ਨੂੰ ਬਿਲੋਂਗ ਕਰਦੇ ਸੀ। ਤਾਂ ਦੇਖੋ ਅਸੀਂ ਤਾਂ ਇਸ ਚੀਜ਼ 'ਚ ਬਲੀਵ ਕਰਦੇ ਹਾਂ, ਪੰਜਾਬ ਇੱਕ ਗੁਲਦਸਤਾ ਹੈ, ਇਹ ਗੁਲਦਸਤੇ ਦੇ ਵਿੱਚ ਵੱਖ-ਵੱਖ ਫੁੱਲ ਨੇ, ਹਰੇਕ ਨੂੰ ਬਰਾਬਰ ਸਨਮਾਨ ਦੇਣਾ ਚਾਹੀਦਾ, ਬਰਾਬਰ ਉਸ ਦੀ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਸੇ ਨਾਲ ਧੱਕਾ ਵੈਰ ਵਿਰੋਧ ਨਹੀਂ। ਜੋ ਬੇਗਮਪੁਰੇ ਦਾ ਅਸਲੀ ਰਾਜ ਤਾਂ ਉਹੀ ਹੋਊਗਾ ਜਿਹੜਾ ਸਾਡਾ ਸਿੱਖੀ ਦਾ ਸਿਧਾਂਤ ਹੈ ਕਿ ਹਰੇਕ ਨੂੰ ਇਕੁਐਲਿਟੀ, ਕਿਸੇ ਨਾਲ ਧੱਕਾ ਨਹੀਂ, ਤੇ ਜਿਹੜਾ ਦੋਸ਼ੀ ਹੈ, ਜਿਹੜਾ ਕੋਈ ਦੋਖੀ ਹੈ ਲੋਕਾਂ ਦਾ, ਉਹਨੂੰ ਬਖਸ਼ਣਾ ਨਹੀਂ। ਤੇ ਇੰਨੀਆਂ ਕੁ ਬੇਨਤੀਆਂ ਨੇ ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ ਗੱਲਬਾਤ ਹੋਈ ਕੋਈ? ਕਿਉਂਕਿ ਹੋ ਸਕਦਾ ਕਿ ਉਹ ਇਹ ਵੀ ਸਵਾਲ ਨੇ ਨਾ, ਇਹ ਵੀ ਬਹੁਤ ਲੋਕ ਕਹਿੰਦੇ ਨੇ, ਕਹਿੰਦੇ ਵੀ ਉਹਨਾਂ ਨਾਲ ਇਕੱਠੇ ਹੋ ਕੇ ਵੀ ਚੱਲਿਆ ਜਾ ਸਕਦਾ ਸੀ। ਉਹ ਵੀ ਕਹਿੰਦੇ ਵੀ ਕਾਫੀ ਮਿਲਦੀ ਜੁਲਦੀ ਜਿਹੜੀ ਗੱਲਬਾਤ ਆ ਉਹ ਕਰਦੇ ਰਹਿੰਦੇ ਨੇ ਹਮੇਸ਼ਾ।
ਨਹੀਂ ਦੇਖੋ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂ ਕਹੂੰਗਾ ਇੱਕ ਕੌਮ ਦੇ ਬੜੇ ਬਜ਼ੁਰਗ ਤੇ ਬੜੇ ਇੱਕ ਵੱਡੇ ਲੀਡਰ ਨੇ ਕੌਮ ਦੇ, ਤੇ ਉਹਨਾਂ ਦੇ ਲਈ ਹਰੇਕ ਦੇ ਦਿਲਾਂ ਦੇ ਵਿੱਚ ਸਤਿਕਾਰ ਹੈ। ਤੇ ਮੈਂ ਤਾਂ ਆਪ ਚਾਹੂੰਗਾ ਵੀ ਉਹ ਸਾਨੂੰ ਐਡਵਾਈਸ ਕਰਨ ਕੌਮੀ ਇਸ਼ੂਜ਼ ਦੇ ਵਿੱਚ। ਤੇ ਜਿਵੇਂ ਕਿਉਂਕਿ ਦੇਖੋ ਹਮੇਸ਼ਾ ਤੋਂ ਚਾਹੇ ਆਪਾਂ ਸਿੱਖ ਇਤਿਹਾਸ ਦਾ ਦੇਖ ਲਈਏ ਵੀ ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਉੱਥੇ ਖਲੋ ਕੇ ਉਹਨਾਂ ਨੇ ਜਦੋਂ ਕੌਮ ਵੱਖ-ਵੱਖ ਮਿਸਲਾਂ ਨੂੰ ਨਿਸ਼ਾਨ ਵੰਡੇ ਸੀ, ਤਾਂ ਉਹਦੇ ਵਿੱਚ ਜਿਹੜੀਆਂ ਜ਼ਿਆਦਾਤਰ ਮਿਸਲਾਂ ਸਨ ਨਾ ਜੀ, ਉਹ ਤਰਨਾ ਦਲ ਦੀਆਂ ਸੀ। ਤਰਨਾ ਦਲ ਦਾ ਮਤਲਬ ਹੁੰਦਾ 40 ਸਾਲਾਂ ਤੋਂ ਘੱਟ ਉਮਰ ਵਾਲੇ, ਤੇ ਇੱਕ ਜਾਂ ਦੋ ਮਿਸਲਾਂ ਹੀ ਸਨ ਜਿਹੜੀਆਂ ਕਿ ਬੁੱਢਾ ਦਲ ਦੀਆਂ ਸਨ, ਜਿਹੜੇ 40 ਸਾਲਾਂ ਤੋਂ ਵਡੇਰੀ ਉਮਰ ਵਾਲੇ ਹੋ ਗਏ। ਤਾਂ ਉਦੋਂ ਵੀ ਦੇਖੋ ਜਿਹੜੇ ਕੌਮ ਦੇ ਵਡੇਰੀ ਉਮਰ ਦੇ ਬਜ਼ੁਰਗ ਲੀਡਰ ਸਨ, ਉਹ ਐਡਵਾਈਸ ਕਰਦੇ ਹੁੰਦੇ ਸੀ। ਤਾਂ ਮਾਨ ਸਾਹਿਬ ਵੀ ਇਸ ਚੀਜ਼ ਨੂੰ ਮੇਰੇ ਹਿਸਾਬ ਨਾਲ ਬਿਹਤਰੀ ਨਾਲ ਸਮਝਦੇ ਨੇ ਵੀ ਨੌਜਵਾਨੀ ਦਾ ਇਹ ਸਮਾਂ, ਨੌਜਵਾਨਾਂ ਨੂੰ ਅੱਗੇ ਕਰਨਾ ਚਾਹੀਦਾ। ਤੇ ਉਹ ਸਾਡੇ ਮੈਂ ਕਹੂੰਗਾ ਐਡਵਾਈਸ ਕਰਨ ਸਾਨੂੰ, ਤੇ ਜੋ ਇੱਕ ਰਾਏ ਮਸ਼ਵਰੇ ਨਾਲ ਚੱਲਿਆ ਜਾਵੇ। ਸਾਰੇ ਜਿਹੜੇ ਕੌਮ ਨੂੰ, ਇਕੱਲੇ ਮਾਨ ਸਾਹਿਬ ਨਹੀਂ, ਹੋਰ ਵੀ ਜਿਹੜੇ ਲੀਡਰ ਨੇ ਜਿਹੜੇ ਇਸ ਸਮੇਂ ਕੌਮ ਦੇ ਬੜੇ ਸੂਝਵਾਨ ਨੇ, ਜਿਹੜੇ ਕੌਮ ਨੂੰ ਜੋ ਸਲਾਹ ਮਸ਼ਵਰਾ ਦਿੰਦੇ ਰਹਿੰਦੇ ਹੁੰਦੇ ਨੇ, ਚਾਹੇ ਉਹ ਕੋਈ ਇੰਟੈਲੈਕਚੁਅਲ ਵਰਗ ਹੈ, ਚਾਹੇ ਕੋਈ ਲਿਖਾਰੀ ਨੇ, ਚਾਹੇ ਰਿਟਾਇਰਡ IAS ਨੇ, ਜਿਨ੍ਹਾਂ ਨੇ ਬਹੁਤ ਕੁਝ ਸੰਘਰਸ਼ ਦੇਖਿਆ, ਉਹ ਇਸ ਸਮੇਂ ਨੌਜਵਾਨਾਂ ਦਾ ਸਮਾਂ ਤੇ ਨੌਜਵਾਨੀ ਦੇ ਮਾਰਗਦਰਸ਼ਨ ਕਰਨ, ਉਹਨਾਂ ਨੂੰ ਐਡਵਾਈਸ ਕਰਨ, ਤੇ ਨੌਜਵਾਨੀ ਵੀ ਉਹਨਾਂ ਤੋਂ ਸੇਧ ਲੈ ਕੇ ਹੈ ਜੋ ਚੱਲੇ ਜੀ।
ਐਮਪੀ amritpal singh ਨੂੰ ਹਨ NSA ਜਿਹੜਾ ਆ ਲੱਗਿਆ ਤਕਰੀਬਨ 2 ਸਾਲ ਹੋਣ ਵਾਲੇ ਨੇ। ਯੂਆਪਾ ਇੱਕ ਨਵੀਂ ਧਾਰਾ ਉਹਨਾਂ 'ਤੇ ਜੁੜ ਜਾਂਦੀ ਆ। ਹੁਣ ਆਮ ਜਿਹੜੇ ਆ ਉਹਨਾਂ ਦੇ ਪ੍ਰਸ਼ੰਸਕ ਖਾਸ ਤੌਰ 'ਤੇ ਉਹਨਾਂ ਦੇ ਮਨਾਂ 'ਚ ਤਾਂ ਇਹ ਸਵਾਲ ਆਉਂਦਾ ਯਾਰ ਵੀ ਸਰਕਾਰ ਤਾਂ ਇੱਕ ਤੋਂ ਬਾਅਦ ਇੱਕ ਕੇਸ ਪੈ ਰਹੇ ਨੇ, ਵੀ ਐਮਪੀ amritpal singh ਦੇ ਬਾਹਰ ਆਉਣ ਦੇ ਤਾਂ ਚਾਂਸ ਆਮ ਲੋਕਾਂ ਨੂੰ ਐਂ ਲੱਗਦਾ ਵੀ ਮੁਸ਼ਕਲ ਆ ਜੀ ਹੁਣ, ਪਰ ਇੱਕ ਵਕੀਲ ਦੇ ਤੌਰ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੋ, ਯੂਆਪਾ ਲੱਗਣ ਤੋਂ ਬਾਅਦ ਇਹ ਸੰਭਵ ਆ ਵੀ ਉਹਨਾਂ ਦੇ ਬਾਹਰ ਆਉਣ ਦੇ ਚਾਂਸ ਹੋਰ ਘਟ ਜਾਂਦੇ ਨੇ?
ਨਹੀਂ ਜੀ, ਦੇਖੋ, ਉਹ ਜੋ ਕਤਲਕਾਂਡ ਆ ਉਸ ਦੇ ਵਿੱਚ ਪਹਿਲਾਂ ਹੀ 302 ਲੱਗੀ ਹੋਈ ਹੈ, ਜਿਸ ਦੀ ਸਜ਼ਾ UAPA ਨਾਲੋਂ ਜ਼ਿਆਦਾ ਹੈ ਤੇ ਇੱਕ ਪੋਲੀਟੀਕਲ ਸਟੰਟ ਲੱਗਦਾ UAPA ਸਿਰਫ। ਇਸ ਪੋਲੀਟੀਕਲ ਸਟੰਟ ਤੋਂ ਜ਼ਿਆਦਾ ਕੁਝ ਵੀ ਨਹੀਂ। ਵੀ ਜੋ ਤੁਸੀਂ ਗੱਲ ਕੀਤੀ ਵੀ ਲੋਕਾਂ ਦੇ ਮਨਾਂ 'ਚ ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਜੇ, ਜਿਹੜੇ ਸਪੋਰਟਰ ਨੇ ਉਹ ਟੁੱਟ ਜਾਣ, ਵੀ ਹੁਣ ਜੇ ਇਸ ਧਿਰ ਨਾਲ ਖਲੋਵਾਂਗੇ ਤਾਂ ਪਤਾ ਨਹੀਂ ਭਾਈ amritpal singh ਨੇ ਬਾਹਰ ਆਉਣਾ ਕਿ ਨਹੀਂ, ਫਿਊਚਰ ਬਣੂਗਾ ਕਿ ਨਹੀਂ ਬਣੂਗਾ। ਤਾਂ ਉਹੀ ਸਰਕਾਰ ਦੀ ਇੱਕ ਬਦਨੀਤੀ ਹੈ, ਉਸ ਲਈ ਪੁਲਿਸ ਦਾ ਦੁਰਉਪਯੋਗ ਹੋ ਰਿਹਾ ਸਰਕਾਰ ਵੱਲੋਂ। ਪਰ ਦੇਖੋ, ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੋ ਜੇ ਤਾਂ ਮੇਰੇ ਹਿਸਾਬ ਨਾਲ ਕੋਈ ਵੀ ਇਹੋ ਜਿਹੀ ਚੀਜ਼ ਹੈ ਦੁਨੀਆ ਦੇ ਵਿੱਚ ਜਿਹੜੀ ਕਿ ਸੰਭਵ, ਕੋਈ ਚੀਜ਼ ਨਹੀਂ ਜਿਹੜੀ ਅਸੰਭਵ ਹੋਵੇ ਦੁਨੀਆ ਦੇ ਵਿੱਚ। ਤੇ ਉਹਨਾਂ ਨੇ ਜਿਹੜੀ ਹੈ ਮੈਂ ਕਹੂੰਗਾ ਬੰਦ ਖਲਾਸੀ ਕਰਾਉਣੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਤੇ ਜੇ ਆਪਾਂ ਕਾਨੂੰਨੀ ਪੱਖ ਤੋਂ ਵੀ ਦੇਖੀਏ ਤਾਂ ਦੇਖੋ, ਮੇਨ ਗੱਲ NSA ਟੁੱਟਣੀ ਹੈ। ਉਸ ਤੋਂ ਬਾਅਦ ਸਰਕਾਰ ਕਿੰਨਾ ਕੁ ਧੱਕਾ ਕਰਦੀ ਆ, ਅਰੈਸਟ ਪਾਉਂਦੀ ਹੈ ਕੇਸਾਂ ਦੇ ਵਿੱਚ, ਨਹੀਂ ਪਾਉਂਦੀ ਹੈ, ਫਿਰ ਜ਼ਮਾਨਤਾਂ ਦੇ ਉੱਪਰ ਉਹ ਕੰਮ ਡਿਫਰੈਂਟ ਹੈ। ਮੇਨ ਜਿਹੜੀ 29 ਜਨਵਰੀ ਤਰੀਕ ਹੈ NSA ਦੀ, ਤੇ ਉਹ NSA ਟੁੱਟਣ ਦੇ ਉੱਪਰ ਮੇਰੇ ਹਿਸਾਬ ਦੇ ਨਾਲ ਸਾਰਾ ਕੁਛ ਹੈ ਇਹ ਖੜ੍ਹਾ ਹੈ ਜੀ।
ਉਸ ਮੌਕੇ ਤੇ ਵੈਸੇ ਵਕੀਲ ਸਾਹਿਬ ਕੀ ਹੁੰਦਾ ਵੀ ਸਰਕਾਰ ਕਿਹੜੀਆਂ ਚੀਜ਼ਾਂ ਨੂੰ ਰਿਵਿਊ ਕਰਕੇ ਅੱਗੇ ਦਾ ਫੈਸਲਾ ਜਿਹੜਾ ਉਹ ਲੈਂਦੀ ਆ? ਮਤਲਬ ਕਿਉਂਕਿ ਜੇ ਆਪਾਂ ਕਹੀਏ ਕਿ ਜਿਵੇਂ ਜਿਸ ਬੰਦੇ ਨੂੰ ਅਰੈਸਟ ਕੀਤਾ ਉਹ ਤਾਂ ਪਹਿਲਾਂ ਤੋਂ ਹੀ ਅੰਦਰ ਆ, ਹੈ ਨਾ? ਕਿਉਂਕਿ ਕੀ ਸਰਕਾਰ ਨੂੰ ਲੱਗਦਾ ਹੁੰਦਾ ਵੀ ਕੋਈ ਉਹਨਾਂ ਦੀ ਜਾਂਚ ਦੇ ਵਿੱਚ ਕੁਝ ਬਾਕੀ ਆ, ਜਾਂ ਉਹਨਾਂ ਨੂੰ ਹਲੇ ਵੀ ਲੱਗੀ ਜਾਂਦਾ ਵੀ ਭਾਈ ਜਿਸ ਅਸੀਂ ਧਾਰਾ ਦੇ ਅਧੀਨ ਅੰਦਰ ਕਰਿਆ ਵੀ ਉਹ ਖਤਰਾ ਹਲੇ ਬਰਕਰਾਰ ਆ?
ਨਹੀਂ, ਸਰਕਾਰ ਦਾ ਧੱਕਾ ਹੀ ਹੁੰਦਾ ਜੀ। ਹੋਰ ਭਾਈ amritpal singh ਨੇ ਕਿਹਨੇ ਕਿਸੇ ਨੂੰ ਡਾਂਗ ਸੋਟੀ ਮਾਰੀ ਸੀ ਜਾਂ ਕੁਛ ਇਹੋ ਜਿਹੀ ਇੱਥੇ ਬੁਰਛਾਗਰਦੀ ਮਚਾ ਦਿੱਤੀ ਸੀ, ਗਦਰ ਮਚਾ ਦਿੱਤਾ ਸੀ? ਇਹੋ ਜਿਹਾ ਤਾਂ ਕੁਝ ਵੀ ਨਹੀਂ ਸੀ ਜੋ ਹੋਇਆ। ਤਾਂ ਮੇਰੇ ਹਿਸਾਬ ਦੇ ਨਾਲ ਇੱਕ ਪੋਲੀਟੀਕਲੀ ਸਾਰਾ ਕੁਝ ਹੋਇਆ। ਜੋ ਭਾਈ amritpal singh ਨੂੰ ਗਰਾਊਂਡ ਲੈਵਲ 'ਤੇ ਸਪੋਰਟ ਮਿਲੀ ਖਾਲਸਾ ਵਹੀਰ ਦੇ ਦੌਰਾਨ, ਲੀਡਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਹੀ ਉਦੋਂ ਬਾਦਲ ਦਲੀਏ, ਇਹੀ ਕਾਂਗਰਸ ਦਾ ਪ੍ਰਧਾਨ, ਇਹੀ ਆਮ ਆਦਮੀ ਪਾਰਟੀ ਇੱਕ ਸੁਰ 'ਚ ਹੋ ਗਏ ਸੀ ਭਾਈ amritpal singh ਦੇ ਖਿਲਾਫ। ਉਸ ਤੋਂ ਬਾਅਦ ਜਦੋਂ NSA ਲਾ ਦਿੱਤੀ ਫਿਰ ਖਿੰਡ ਗਏ ਕੁਝ ਕੁ ਜੋ ਉਸ ਤੋਂ ਸਿੰਪਥੀ ਵੋਟ ਲੈਣ ਲੱਗ ਪਏ ਵੀ ਅਸੀਂ ਹੱਕ ਦੇ ਵਿੱਚ ਆ। ਤਾਂ ਦੇਖੋ, ਇਹ ਸਾਰੇ ਜਿਹੜੇ ਹੈਗੇ ਨੇ ਮਗਰਮੱਛ ਦੇ ਜਿਹੜੇ ਅੱਥਰੂ ਨੇ, ਰੋ ਰਹੇ ਨੇ, ਹੋਰ ਇਹਨਾਂ ਦੇ ਪੱਲੇ ਕੱਖ ਨਹੀਂ।
ਤੁਹਾਡੀ ਪਾਰਟੀ ਹੁਣ ਮੇਨ ਸਟ੍ਰੀਮ politics ਦੇ ਵਿੱਚ ਆ ਗਈ ਆ, ਹਨਾ? ਪਰ ਜੋ ਚਰਚਾਵਾਂ ਨੇ ਕਹਿੰਦੇ SGPC ਦੇ ਇਲੈਕਸ਼ਨ ਪਹਿਲਾਂ ਹੋ ਸਕਦੇ ਨੇ ਵਿਧਾਨ ਸਭਾ ਤੋਂ, ਤੇ ਤਿਆਰੀਆਂ ਜਾਂ ਹੁਣ ਪਲੈਨਿੰਗਸ ਕਿਸ ਤਰੀਕੇ ਚੱਲ ਰਹੀਆਂ ਨੇ ਤੇ ਲੋਕਾਂ ਤੱਕ ਪਹੁੰਚ ਕਿਵੇਂ ਕਰਨੀ ਆ? ਮੈਂ ਉਸ ਸਵਾਲ ਨਾਲ ਲਿੰਕ ਕਰ ਰਿਹਾ ਗੱਲ ਨੂੰ ਜਿਹਦੇ ਵਿੱਚ ਨਾਨ ਸਿੱਖਸ ਦੀ ਗੱਲ ਹੁੰਦੀ ਆ, ਵੀ ਇਸ ਚੀਜ਼ ਨੂੰ ਲੈ ਕੇ ਵੀ ਕੋਈ ਵੱਖਰੇ ਤਰੀਕੇ ਦੀ ਤੁਹਾਡੀ ਪਲੈਨਿੰਗ ਹੋਊਗੀ ਵੀ ਹਾਂ ਉਹਨਾਂ ਲੋਕਾਂ 'ਚ ਯਾਰ ਪਹੁੰਚੀਏ ਤਾਂ ਸਹੀ, ਵੀ ਉਹਨਾਂ ਲੋਕਾਂ ਨੂੰ ਲੱਗੇ ਵੀ ਹਾਂ ਇਹ ਸਾਡੇ ਵੀ ਨੇ?
ਨਹੀਂ ਜੀ, ਨਾਨ ਸਿੱਖ ਚਾਹੇ ਜਿੰਨੇ ਵੀ ਨੇ ਨਾਲ ਨੇ ਭਾਈ amritpal singh ਦੇ, ਤਾਂ ਹੀ ਤਾਂ ਜਿਹੜੀ 2 ਲੱਖ ਦੀ ਲੀਡ ਹੈ ਖਡੂਰ ਸਾਹਿਬ ਹਲਕੇ ਦੇ ਵਿੱਚੋਂ, ਐਂ ਤਾਂ ਹੈ ਨਹੀਂਗਾ ਵੀ ਉੱਥੇ ਇਕੱਲੇ ਸਿੱਖ ਹੀ ਵੱਸਦੇ ਨੇ ਖਡੂਰ ਸਾਹਿਬ ਦੇ ਵਿੱਚ। ਸੁਲਤਾਨਪੁਰ ਲੋਧੀ ਚੋਂ ਜੋ ਲੀਡ ਆਈ ਹੈ, ਜੀਰੇ ਹਲਕੇ ਚੋਂ ਲੀਡ ਆਈ ਹੈ, ਪੱਟੀ, ਖੇਮਕਰਨ, ਖਡੂਰ ਸਾਹਿਬ, ਜਿੱਥੇ ਨਾਨ ਸਿੱਖ ਵੀ ਹੈਗੇ ਨੇ, ਉੱਥੇ ਸਾਰੀਆਂ ਥਾਵਾਂ ਤੋਂ ਲੀਡ ਆਈ ਹੈ ਜੀ। ਤਾਂ ਮੈਂ ਤਾਂ ਸਮਝਦਾ ਵੀ ਨਾਨ ਸਿੱਖ ਵੀ ਨਾਲ ਨੇ। ਬਾਕੀ ਅਪਰੋਚ ਸਾਰਿਆਂ ਨੂੰ ਕਰਾਂਗੇ, ਕਿਉਂਕਿ ਬਾਈ ਦੀਪ ਸਿੱਧੂ ਦੇ ਕਹਿਣ ਵਾਂਗੂ ਵੀ ਇਹ ਇੱਕ ਸਾਡੀ ਹੋਂਦ ਦੀ ਲੜਾਈ ਹੈ। ਜੇ ਸਿੱਖ ਮਰਦੇ ਨੇ ਪੰਜਾਬ ਦੇ ਵਿੱਚ ਤਾਂ ਬਾਕੀ ਕੌਮਾਂ ਨੇ ਵੀ ਨਹੀਂ ਬਚਣਾ, ਕਿਉਂਕਿ ਫਿਰ ਪੰਜਾਬ ਨੇ ਮਰ ਜਾਣਾ। ਜੇ ਪੰਥ ਹੈ ਤਾਂ ਪੰਜਾਬ ਹੈ, ਪੰਜਾਬ ਹੈ ਤਾਂ ਪੰਥ ਹੈ। ਆਪਾਂ ਦੋਵਾਂ ਨੂੰ ਨਿਖੇੜਵਾਂ ਨਹੀਂ ਦੇਖ ਸਕਦੇ। ਤੇ ਮੇਰੇ ਹਿਸਾਬ ਦੇ ਨਾਲ ਸਾਰੇ ਕੌਮਾਂ ਇਸ ਤੇ ਇਕਜੁੱਟ ਨੇ, ਚਾਹੇ ਕੋਈ ਵੀ ਹੋਵੇ, ਤਾਂ ਸਾਰਿਆਂ ਦੀ ਸਾਥ, ਸਾਰਿਆਂ ਨੂੰ ਅਪਰੋਚ ਵੀ ਕਰਾਂਗੇ, ਬੇਨਤੀਆਂ ਵੀ ਕਰਾਂਗੇ, ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਇੱਕ ਨਾ ਮੈਂ ਗੱਲ ਜ਼ਿਕਰ ਜ਼ਰੂਰ ਕਰੂੰਗਾ 15ਵੇਂ ਮਤੇ ਦਾ। 15ਵਾਂ ਮਤਾ ਜਿਹੜਾ ਨਾ ਉਹ ਬੜਾ ਨਿਵੇਕਲਾ ਲੱਗਿਆ। ਅੱਜ ਤੱਕ ਕਿਸੇ ਪਾਰਟੀ ਨੇ ਉਸ ਟੌਪਿਕ ਨੂੰ ਇੰਨੇ ਵੱਡੇ ਪੱਧਰ ਤੇ ਛੇੜਨ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਨੇ ਕਿਹਾ ਕਿ ਅਸੀਂ ਪੁਲਿਸ ਦੇ ਜਿਹੜਾ ਆ ਨਾ ਉਹ ਢਾਂਚੇ ਦੇ ਵਿੱਚ ਤਬਦੀਲੀਆਂ ਕਰਾਂਗੇ, ਤੇ ਉਸ ਨੂੰ ਲੈ ਕੇ ਜਾਂ ਉਹਦੇ ਉੱਤੇ ਫੋਕਸ ਕਰਨ ਦੀ ਜ਼ਰੂਰਤ ਕਿਉਂ ਪਈ?
ਕਿਉਂਕਿ ਦੇਖੋ ਜੀ, ਇੱਕ ਨਾ ਮਾਨਯੋਗ ਸੁਪਰੀਮ ਕੋਰਟ ਦੀ ਹੀ ਇੱਕ ਜੱਜਮੈਂਟ ਹੈ 2015 ਵਾਲੀ। ਇੱਕ ਡੀਜੀਪੀ ਹੁੰਦੇ ਸੀ ਸਰਦਾਰ ਪ੍ਰਕਾਸ਼ ਸਿੰਘ, ਉਹਨਾਂ ਵੱਲੋਂ ਇਹ ਚੈਲੰਜ ਕੀਤਾ ਗਿਆ। ਤਾਂ ਉਸ 'ਚ ਪੁਲਿਸ ਰਿਫਾਰਮਸ ਨੇ ਉਹ ਜੋ ਸੁਪਰੀਮ ਕੋਰਟ ਨੇ ਲੇਡ ਡਾਊਨ ਕੀਤੇ ਸੀ, ਪਰ ਕਿਸੇ ਵੀ ਸਰਕਾਰ ਨੇ ਉਹ ਜਿਹੜੇ ਰਿਫਾਰਮਸ ਨੇ ਉਹ ਲਾਗੂ ਨਹੀਂ ਕੀਤੇ, ਚਾਹੇ ਕੋਈ ਬਾਦਲ ਸਰਕਾਰ ਹੋਵੇ, ਚਾਹੇ ਕਾਂਗਰਸ, ਚਾਹੇ ਆਮ ਆਦਮੀ, ਤਾਂ ਉਹ ਪੈਨ ਇੰਡੀਆ ਲਾਗੂ ਹੋਣੇ ਚਾਹੀਦੇ ਸੀ। ਤਾਂ ਉਸ 'ਚ ਬੜੀ ਵੱਡੀ ਤਬਦੀਲੀ ਹੈ ਵੀ ਇੱਕ ਕੰਪਲੇਂਟ ਸਿਸਟਮ ਸ਼ੁਰੂ ਕਰਨਾ ਸੀ ਪੁਲਿਸ ਦੇ ਅਗੇਂਸਟ, ਵੀ ਜਿਹੜਾ ਕੋਈ ਡੀਐਸਪੀ, ਐਸਐਸਪੀ ਧੱਕਾ ਕਰਦਾ ਜ਼ਿਲ੍ਹਾ ਪੱਧਰ ਤੇ, ਕੋਈ ਐਸਐਚਓ, ਥਾਣੇਦਾਰ, ਤਾਂ ਉਸ ਦਾ ਇੱਕ ਰੈਜ਼ੋਲੂਸ਼ਨ ਮਕੈਨਿਜ਼ਮ ਹੋਵੇ। ਵੀ ਹੁਣ ਦੇਖੋ, ਜੇ ਪੁਲਿਸ ਦੀ ਤੁਸੀਂ ਕੰਪਲੇਂਟ ਕਰਨੀ ਹੈ ਤਾਂ ਜਾਣਾ ਕਿਹਦੇ ਕੋਲ ਹੈ? ਪੁਲਿਸ ਵਾਲੇ ਕੋਲ। ਤਾਂ ਉੱਥੇ ਉਸ ਚੀਜ਼ ਦਾ ਹੱਲ ਨਹੀਂ ਹੁੰਦਾ। ਇਸੇ ਚੀਜ਼ ਕਰਕੇ ਵਧੀਕੀ ਹੁੰਦੀ ਹੈ, ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਹੈ। ਤਾਂ ਇੱਕ ਲਾਅ ਐਂਡ ਆਰਡਰ ਨੂੰ ਵਧੀਆ ਕਰਨ ਦੇ ਲਈ, ਪੁਖਤਾ ਕਰਨ ਦੇ ਲਈ, ਗੈਂਗਸਟਰਵਾਦ ਵੱਧਦਾ ਜਾ ਰਿਹਾ, ਫਿਰੌਤੀਆਂ, ਨਿਤ ਦਿਨ ਦਿਹਾੜੇ ਕਤਲ ਹੋ ਰਹੇ ਨੇ, ਹੈ ਨਾ, ਵਪਾਰੀ ਵਰਗ ਡਰਿਆ ਹੋਇਆ, ਤਾਂ ਇਸ ਕਰਕੇ ਜਿਹੜੀ ਪੁਲਿਸ ਰਿਫਾਰਮਸ ਦੀ ਬੜੀ ਜ਼ਿਆਦਾ ਲੋੜ ਹੈ ਪੰਜਾਬ ਦੇ ਵਿੱਚ। ਤੇ ਉਹ ਜੇ ਕੋਈ ਗੁਰੂ ਮਹਾਰਾਜ ਦੀ ਕਿਰਪਾ ਸਦਕੇ, ਲੋਕਾਂ ਦੇ ਸਾਥ ਸਦਕੇ, ਜੇ ਕੋਈ ਇਹੋ ਜਿਹੀ ਕੋਈ ਸੱਤਾ ਭਾਈ amritpal singh ਦੀ ਪੋਲੀਟੀਕਲ ਪਾਰਟੀ ਨੂੰ ਪ੍ਰਾਪਤ ਹੁੰਦੀ ਹੈ, ਤਾਂ ਪੁਲਿਸ ਢਾਂਚੇ ਵਿੱਚ ਜਿਹੜੀ ਤਬਦੀਲੀ ਕਰਨੀ ਹੈ ਉਹ ਮੇਨ ਏਜੰਡਾ ਰਹੇਗਾ ਜੀ।
ਅੱਛਾ, ਭਰਤੀ ਪ੍ਰਕਿਰਿਆ ਹੁਣ ਕੀ ਰਹਿਣ ਵਾਲੀ ਆ ਜਿਹੜੀ ਹੁਣ ਤੁਸੀਂ ਹੁਣ ਤੋਂ ਸ਼ੁਰੂ ਕਰਨ ਵਾਲੇ ਹੋ?
ਭਰਤੀ ਪ੍ਰਕਿਰਿਆ ਬਸ ਸਾਰਿਆਂ ਕੋਲ ਜਾਵਾਂਗੇ ਜੀ, ਫਾਰਮ ਹੈਗੇ ਨੇ, ਤੇ ਜੇ ਕੋਈ ਫੀਸ ਦਿੰਦਾ ਹੈ ਕੋਈ 10-20 ਰੁਪਏ ਤਾਂ ਵੀ ਠੀਕ ਹੈ, ਜੇ ਨਹੀਂ ਤਾਂ ਤਾਂ ਵੀ ਉਸ ਦਾ welcome ਹੈ, ਕਿਉਂਕਿ ਅਸੀਂ ਇਹ ਜੋ ਚੀਜ਼ ਨੂੰ ਲੈ ਕੇ ਚੱਲਣਾ, ਅਸੀਂ ਕਿਸੇ ਧਨਾਢ ਬੰਦਿਆਂ ਕੋਲੋਂ, ਵਪਾਰੀਆਂ ਕੋਲੋਂ ਜਾਂ ਕਿਸੇ ਹੋਰ ਕੋਈ ਕਾਲੇ ਧੰਦੇ ਕਰਨ ਵਾਲੇ ਲੋਕਾਂ ਕੋਲੋਂ ਨਹੀਂ ਕੋਈ ਚੀਜ਼ ਲੈ ਕੇ ਚੱਲ ਰਹੇ। ਅਸੀਂ ਸਿਰਫ ਆਵਾਮ ਦੀ, ਲੋਕਾਂ ਦੀ ਸਪੋਰਟ ਨਾਲ, ਚਾਹੇ ਕੋਈ ਤਿਲ ਫੁੱਲ ਜਿੰਨੀ ਮਰਜ਼ੀ ਸੇਵਾ ਪਾ ਦੇ, ਕੋਈ 10, 20, 500, 1000, ਉਸ ਦੇ ਨਾਲ ਪਾਰਟੀ ਖੜ੍ਹੀ ਕਰਨ ਜਾ ਰਹੇ ਹਾਂ, ਤੇ ਇਹ ਸਾਡੀ ਜਿਹੜੀ ਹੈ ਮਨਸ਼ਾ ਹੈ ਜੀ।
ਆਖਰੀ ਸਵਾਲ ਹੈ ਮੇਰਾ, ਇੱਕ ਨਾ ਤਸਵੀਰ ਬਹੁਤ ਵਾਇਰਲ ਹੋ ਰਹੀ ਸੀਗੀ ਬੀਤੇ ਦਿਨੀ, ਉਹ Akali Dal ਵਾਲਿਆਂ ਨੇ ਵੀ ਕੀਤੀ, ਜਿਹਦੇ ਵਿੱਚ ਤੁਹਾਡੀ ਮੁਕਤਸਰ ਰੈਲੀ ਦੀਆਂ ਖਾਲੀ ਕੁਰਸੀਆਂ ਵਿਖਾਈਆਂ ਉਹਨਾਂ ਨੇ। ਤੁਸੀਂ ਉੱਥੇ ਸੀਗੇ, ਤੁਹਾਡਾ ਕੀ ਇਸ ਤੇ ਰਿਐਕਸ਼ਨ ਆ ਵੀ ਤੁਹਾਨੂੰ ਰਿਸਪੌਂਸ ਕਿਹੋ ਜਿਹਾ ਮਿਲਿਆ ਤੇ ਇਹ ਚੀਜ਼ ਜਿਹੜੀ ਆ ਚੱਲ ਰਹੀ ਆ, ਇਹ 'ਚ ਕਿੰਨੀ ਕੁ ਸੱਚਾਈ ਆ?
ਨਹੀਂ ਦੇਖੋ ਜੀ, ਮੇਰੇ ਕੋਲ ਫੋਟੋਆਂ ਹੈਗੀਆਂ ਨੇ 10,000 ਬੰਦੇ ਦੇ ਇਕੱਠ ਦੀਆਂ ਮੁਕਤਸਰ ਰੈਲੀ ਦੇ ਵਿੱਚ। ਦੇਖੋ, ਉਹ ਤਾਂ ਜਿੱਥੇ ਸ਼ਰਾਰਤ ਹੋਵੇ ਨਾ, ਜਿੱਥੇ ਜਿਹੜੇ ਇਹ ਨਿਊਜ਼ ਚੈਨਲ ਵਿਕ ਜਾਣ। ਹੁਣ ਜਾਂ ਤਾਂ ਸਮਾਗਮ ਤੋਂ ਸ਼ੁਰੂ ਹੋਣ ਤੋਂ ਪਹਿਲਾਂ, ਸਮਾਗਮ ਕਿਸੇ ਟਾਈਮ ਤਾਂ ਸ਼ੁਰੂ ਹੋਣਾ ਹੀ ਹੈ ਜੀ। ਹੁਣ ਇੱਕੋ ਦਮ 10,000 ਦੀ ਭੀੜ ਇੱਕੋ ਦਮ ਤਾਂ ਨਹੀਂ ਆ ਜੂਗੀ, ਉੱਥੇ ਪ੍ਰਗਟ ਹੋ ਜੂਗੀ, ਕੋਈ 50-100 ਬੰਦਾ ਫੇਰ ਹੀ 10,000 ਹੋਊਗਾ ਇਕੱਠ। ਤੇ ਜਾਂਦੇ ਸਮੇਂ ਵੀ ਜੇ ਸਮਾਗਮ ਥੋੜ੍ਹਾ ਜਿਹਾ ਲੇਟ ਹੋ ਜੇ ਤਾਂ ਉਦੋਂ ਜਦੋਂ ਐਲਾਨ ਹੋ ਗਿਆ ਤਾਂ ਉਦੋਂ ਵੀ ਕਈ ਵਾਰੀ ਸੰਗਤ ਘਰਾਂ ਦੂਰ ਬੜੇ ਦੂਰੋਂ ਆਏ ਹੁੰਦੇ ਨੇ 4-5 ਵਜੇ, ਜੇ ਕੋਈ ਅੰਮ੍ਰਿਤਸਰੋਂ ਆਇਆ, ਕੋਈ ਜਲੰਧਰੋਂ ਆਇਆ, ਉਹਨੇ ਜਾਣਾ ਵੀ ਹੈ। ਤਾਂ ਦੇਖੋ ਜਦੋਂ 12-1 ਵਜੇ ਮਾਹੌਲ ਪੀਕ 'ਤੇ ਹੁੰਦਾ ਹੈ, ਆਹ ਬਾਦਲ ਗਰੁੱਪ ਨੇ ਤਾਂ ਉਦੋਂ ਫੋਟੋ ਪਾਤੀ, ਇਹਨਾਂ ਨੇ ਤਾਂ ਆਉਂਦੇ ਜਾਂਦਿਆਂ ਦੀ ਇਕੱਲੇ ਕਹਿਰਿਆਂ ਦੀ, ਉਹ ਲੋਕਾਂ ਨੂੰ ਪੈਸੇ ਲਿਆ ਕੇ ਬੱਸਾਂ 'ਚ ਬਹਾਉਂਦਿਆਂ ਦੀਆਂ ਫੋਟੋਆਂ ਪਾਈਆਂ ਨਹੀਂ, ਉਹਨਾਂ ਨੇ ਵਾਇਰਲ ਕੀਤੀਆਂ ਨਹੀਂ। ਜੇ ਉਹ ਵਾਇਰਲ ਹੋ ਜਾਣ ਤਾਂ ਸਾਰੀਆਂ ਚੀਜ਼ ਸਾਹਮਣੇ ਆ ਜੂਗੀ। ਤਾਂ ਮੇਰੇ ਹਿਸਾਬ ਦੇ ਨਾਲ ਕੁਛ ਨਿਊਜ਼ ਚੈਨਲ ਜਿਹੜੇ ਵਿਕ ਚੁੱਕੇ ਨੇ, ਜ਼ਮੀਰਾਂ ਵੇਚ ਚੁੱਕੇ ਨੇ, ਮੀਡੀਆ ਇੰਡੀਪੈਂਡੈਂਟ ਨਹੀਂ ਰਿਹਾ, ਤੁਹਾਡੇ ਵਰਗੇ ਲੋਕ ਬੜੇ ਘੱਟ ਨੇ ਜਿਹੜੀ ਸਹੀ ਗੱਲ ਅੱਗੇ ਰੱਖਦੇ ਨੇ, ਤਾਂ ਇਸ ਕਰਕੇ ਵੀ ਬੜਾ ਜੋ ਨੁਕਸਾਨ ਹੋ ਰਿਹਾ ਜੀ।
ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ।
ਸ਼ੁਕਰੀਆ ਮਹਾਰਾਜ, ਸ਼ੁਕਰੀਆ।
ਸੋ ਇਹ ਸਨ ਐਡਵੋਕੇਟ ਇਮਾਨ ਸਿੰਘ ਖਾਰਾ, ਜਿਨ੍ਹਾਂ ਨੇ ਬੜੇ ਜਿਹੜਾ ਆ ਕਹਿ ਲਓ ਕਿ ਵਿਸਥਾਰ ਦੇ ਵਿੱਚ ਹਰ ਇੱਕ ਸਵਾਲ ਦੇ ਜਵਾਬ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨਵੀਂ ਬਣੀ ਪਾਰਟੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕਰੂਗੀ। ਤੇ ਭਾਈ amritpal singh ਹੋਰਾਂ ਨੂੰ ਲੈ ਕੇ ਜੋ ਚਰਚਾਵਾਂ ਇਸ ਵੇਲੇ ਵੀ ਚੱਲ ਰਹੀਆਂ ਨੇ ਕਿ ਐਨਐਸਏ ਤੋਂ ਬਾਅਦ, ਯੁਆਪਾ ਲੱਗਣ ਤੋਂ ਬਾਅਦ ਕੀ ਉਹਨਾਂ ਨੂੰ ਬਾਹਰ ਆਉਣਾ ਜਿਹੜਾ ਆ ਹੋਰ ਮੁਸ਼ਕਲ ਹੋਵੇਗਾ, ਇਸ ਦੇ ਬਾਰੇ ਵੀ ਜਿਹੜਾ ਆ ਦੱਸਿਆ ਆ। ਵੇਖਦੇ ਰਹੋ ਚੈਨਲ Punjab 23।